ਹੈ ਕੋਕਿਆ?
ਹਾਂ।
ਬਈ ਬੰਦਾ ਬਾਲਾ ਸਿਰੇ ਦਾ ਚਮਕੌਰ ਵਾਲਾ, ਮੈਂ ਦੇਖ ਕੇ ਆਇਆ।
ਤੇਰਾ
ਮਰ ਜਾਣਾ, ਇੱਕ ਤੋਂ ਇੱਕ ਆਉਂਦੇ ਨੇ ਚੜ ਚੜ, ਬੰਦਾ ਸਿਰੇ ਦਾ।
ਆ ਮਾਰਿਆ ਕਿਉਂ ਇਹਨੇ ਮੇਰੇ?
ਉਹ ਬੰਦਾ ਸਿਰਾ ਜਮਾ।
ਨਾ ਤੂੰ
ਬੋਲਦਾ
ਉਹ ਬਹੁਤ ਮਾੜਾ ਕੰਮ ਕਰਿਆ ਬਾਈ ਚਮਕੌਰ ਨੇ। ਆਪ ਬਤਾਈਏ ਸਸੁਰਾਲ ਆਪਣਾ ਪੇਕਾ ਘਰ ਕੈਸਾ ਹੈ? ਮੇਰਾ ਸਾਲਾ ਤਰ ਗਿਆ ਉਹ, ਇਹਦਾ ਤਰ ਗਿਆ। ਤੂੰ ਦੇਖ ਲੈ ਬੌਲੇ ਨੂੰ ਸੁਣਦਾ।
ਲਵੇ ਮੇਰਾ ਸਾਲਕੜਾ ਹਟਦਾ ਨਹੀਂ ਯਾਰ।
ਚਮਕੌਰ ਬੌਲੇ ਨੂੰ ਸੁਣਦਾ ਹੈ ਨਹੀਂ, ਤਰ ਗਿਆ ਮਿੰਟ ਚ। ਆਇਆ ਇੱਧਰ ਨੂੰ ਹੋ ਜਾ, ਐ ਕਹਿੰਦਾ ਚਮਕੌਰ, ਕਹਿੰਦਾ ਇੱਧਰ ਨੂੰ ਹੋ ਜਾਓ। ਅੱਛਾ ਅੱਛਾ ਅੱਛਾ, ਮੈਨੂੰ ਤਾਂ ਇੱਧਰ ਨਹੀਂ ਕਿਹਾ। ਆਏ ਸੱਟ ਸੱਟ ਵੱਜੀ ਹੋਈ ਆ, ਸੱਟ ਵੱਜੀ ਹੋਈ। ਨਹੀਂ ਫਿਰ ਮੈਂ ਤਾਂ ਤੂੰ ਐ ਕਰਤਾ ਨਾ ਜਦੋਂ, ਫਿਰ ਤੂੰ ਐ ਕਰਦਾ ਵੀ ਭਾਈ ਵਿਚਾਲੇ ਥਾਂ ਤੇ, ਤੂੰ ਤਾਂ ਐ ਕਰਤਾ ਵੀ ਇੱਧਰ ਨੂੰ ਹੋ ਜਾ ਐ ਨੂੰ। ਉਹੀ ਧੱਕੇ ਨਾਲ ਲੈ ਆਈ, ਜਾਣਾ ਤਾਂ ਸੀਲਾ ਕੋਲੇ ਤੀਗਾ।
ਹੁਣੀ ਭੇਜ ਦੇ ਤੈਨੂੰ ਸੀਲਾ ਕੋਲੇ।
ਬੇ ਮਰ ਜਾਣਿਆ, ਤੇਰੀ ਉਹ ਸਾਲੀ ਐ ਕਿ ਮੈਂ ਆ ਤੇਰੀ ਹੈ? ਹੁਣ ਤੈਂ ਕਾਹਨੂੰ ਆਉਣਾ ਸਾਡੇ ਕਨੀ?
ਉਹ ਰਾਜ, ਤੂੰ ਤਾਂ ਗੁੱਸਾ ਕਰ ਗਈ, ਐ ਨਹੀਂ ਮੈਂ ਕਹਿੰਦਾ, ਆਉਣਾ ਤਾਂ ਮੈਂ ਇੱਧਰ ਹੀ ਤੀਗਾ।
ਹਾਂ।
ਮੈਂ ਚੱਲ ਉਹ ਪਹਿਲਾਂ ਮੂੰਹ ਮੱਥੇ ਲੱਗਦੇ ਨੇ, ਚੱਲ ਆਹ ਮੇਲ ਮਲਾਪ ਜਾ ਕਰ ਲਈਏ।
ਨਾ ਮੈਨੂੰ ਐਂ ਦੱਸ ਕੋਕੇ, ਤੈਂ ਕਿਹੜੇ ਬੈਰ ਬੱਟੇ ਕੱਢੇ ਨੇ ਮੇਰੇ ਨਾਲ ਬੇ? ਹੈ ਮੈਂ ਤਾਂ ਤੈਨੂੰ ਕਦੇ ਊਈਂ ਨਹੀਂ ਮਾੜਾ ਚੰਗਾ ਕਿਹਾ ਤੇ ਆਪਦੀ ਭੈਣ ਦਾ ਸਾਕ ਲਈ। ਜੇ ਐਂ ਪਤਾ ਹੁੰਦਾ ਇਹ ਕੰਜਰ ਨੂੰ ਸਾਕ ਲਿਆਉਂਦੀ ਆਪਦੀ ਭੈਣ ਦਾ, ਫਿਰਦਾ ਰਹਿੰਦਾ ਛੜਾ ਤੂੰ।
ਮੇਰੀ ਗੱਲ ਸੁਣ ਰਾਜ, ਇਹ ਓਲੇ ਦੀਆਂ ਗੱਲਾਂ ਨੇ, ਮੈਂ ਤਾਂ ਕਿਸੇ ਕੋਲੇ ਗੱਲ ਵੀ ਨਹੀਂ ਕਰੀ।
ਹਾਂ।
ਇਹ ਭਾਈ ਮੈਨੂੰ ਲੈ ਗਿਆ ਉੱਥੇ, ਮੈਂ ਤਾਂ ਉਹਨੂੰ ਇੰਨੇ ਹੱਥ ਬੰਨੇ, ਇੰਨੇ ਹੱਥ ਬੰਨੇ। ਕਰਿਆ ਤਾਂ ਨਹੀਂ ਕਰਿਆ ਤਾਂ ਨੇ ਗਲਤ ਕੰਮ ਆ ਦੇਖ।
ਤੈਂ ਕੰਡੇ ਬੀਜੇ ਨੇ। ਫੇਰ?
ਚਮਕੌਰ ਨੇ ਕਰਿਆ ਤਾਂ ਗਲਤ ਆ, ਮੈਂ ਤਾਂ ਦੇਖ ਉੱਥੇ ਪੈਰੀਂ ਹੱਥ ਵੀ ਲਾਏ, ਮਹਾ ਤੈਨੂੰ ਰਾਤ ਤੋਂ ਤੱਤੀਆਂ ਰੋਟੀਆਂ, ਕੱਪੜਾ ਜਿਹੜਾ ਧੋਤਾ ਮਿਲੂ ਤੈਨੂੰ, ਪ੍ਰੈਸ ਕਰਿਆ ਕਰਾਇਆ, ਮੰਜਾ ਵਿਸਿਆ ਵਸਾਇਆ, ਹੋਰ ਦੱਸ ਕੀ ਚਾਹੀਦਾ?
ਅੱਛਾ। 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 ਅੱਛਾ।
ਕਹਿੰਦਾ ਨਾ ਮੈਂ ਨਹੀਂ ਮੰਨਦਾ, ਇਹ ਤਾਂ ਮੇਰਾ ਸਾਲਾ ਡਾਰ ਜਵਾਕਾਂ ਦੀ ਤੀ ਮਗਰ।
ਹਾਂ, ਬੂ ਮੈਂ ਮਰ ਜਾ, ਸੌਂ ਖਾ।
ਹਾਂ, ਇਹਨੇ ਤਾਂ ਮੇਰੇ ਸਾਲੇ ਨੇ ਕਢਾ ਕੇ ਟਿੰਡਾਂ ਗੰਜੇ ਕਢਾ ਕੇ ਸਾਰੇ ਗੱਡੀ 'ਚ ਚਾੜ ਤੇ। ਮੈਂ ਕਿਹਾ ਉਹ ਨਾ ਉਹ ਭਰਾਵਾ, ਪਿੰਡ 'ਚ ਹੱਲਾ ਬੱਲਾ ਹੋ ਜਾਊਗਾ।
ਹਾਏ ਮੈਂ ਮਰ ਜਾ।
ਹਾਂ, ਇਹ ਤਾਂ ਤੂੰ ਐ
ਨਾ ਤੈਨੂੰ ਕਿੱਥੇ ਟੱਕਰਿਆ ਤੀ ਇਹ?
ਮੈਨੂੰ ਤਾਂ ਮੈਂ ਤਾਂ ਨਾਲ ਗਿਆ ਤੀ, ਮੈਂ ਤਾਂ ਮੈਨੂੰ ਤਾਂ ਬਹਾਨ।
ਆ ਦੇਖ।
ਸਭ ਕੁਛ ਇਹਦਾ ਕੀਤਾ ਕਰਾਇਆ। ਤੂੰ
ਉਹ
ਹਾਂ
ਕਿਉਂ ਮੇਰਾ ਮੂੰਹ ਖਲਾਉਣੀ ਆ ਭੈਣੇ?
ਚੁੱਪ ਕਰ ਜਾ ਭੈਣ ਦੇ ਖਸਮ ਦੀ, ਉਹੀ ਬੋਲੀ ਜਾਊ।
ਹਾਂ ਹਾਂ, ਪਲੇਗ ਦੇ ਜਾਣਾ, ਸਭ ਕੁਝ ਤੇਰਾ ਕੀਤਾ, ਬੂਟਾ ਤੈਂ ਲਾਇਆ।
ਹਾਂ, ਤਾੜੀਆਂ ਮਾਰਦੀ ਦੇਖ
ਹਾਂ,
ਹਾਂ ਹਾਂ,
ਤੀਵੀਂ, ਤਾੜੀਆਂ ਮਾਰਦੀ ਹੈ।
ਬੇ ਹੋਰ ਕੀ
ਕਿਵੇਂ ਮਿੱਠੇ ਪੋਚੇ ਮਾਰਦਾ ਮੇਰੀ ਭੈਣ ਕੋਲ ਆ ਕੇ।
ਤੇ ਖੜ ਜਾ ਰਾਜ, ਫੇਰ ਭਾਈ ਮੈਂ ਇਹਨੂੰ ਆਖਿਆ, ਮਹਾ ਐ ਤਾਂ ਨਹੀਂ ਚਮਕੌਰ ਕੰਮ ਚੱਲਣਾ, ਬੰਦੇ ਤਾਂ ਤੈਨੂੰ ਇੱਥੇ ਹੀ ਛੱਡ ਕੇ ਜਾਣੇ ਪੈਣਗੇ ਜਵਾਕ।
ਹੁਣ ਮਰ ਜਾਣਾ ਨਾ ਹੋਵੇ ਜੇ।
ਬੂ ਮੈਂ ਮਰ ਜਾ, ਬੰਦੇ ਬੇ ਬੰਦੇ ਦੀ ਕਿ ਜਵਾਕ ਦੀ ਕੰਜਰਾ, ਹੁਣ ਤਾਂ ਜਵਾਕ ਕਹਿੰਦਾ ਤੀਗਾ।
ਹੋਰ ਉਹ ਆ 16 17 ਸਾਲਾਂ ਦਾ ਇੱਕ ਹੈਗਾ ਤੀਗਾ, ਇਹਦਾ ਫਿਰ ਗਾਹਾਂ ਤੋਂ ਆਈ ਹੈ ਨਾ, ਕੀ ਪਤਾ ਮਗਰ।
ਕੰਨੇ ਕ ਘਰ ਪੱਟ ਕੇ ਆਈਆ ਤੂੰ ਐਂ ਕਹਿ।
ਚਲੋ ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਭਾਈ,
ਹਾਂ ਬੇ ਉਰੋਂ ਵੀ ਭਜਾ ਦੇ, ਕਿਸੇ ਸਾਹ ਮਰਜ਼ੀ ਭਜਾ ਦੇ ਨੂੰ।
ਗੱਲ ਤਾਂ ਤੂੰ ਸੁਣਾ।
ਹਾਂ
ਉਹ ਤਾਂ ਕੋਈ ਇਹਨਾਂ ਦਾ ਕੋਈ ਹੈਗਾ ਤੀਗਾ, ਉਹਦਾ ਵੱਡਾ ਭਾਈ ਹੋਊ ਇਹਦਾ ਭਈਆ ਤੀ ਕੋਈ ਵੱਡਾ, ਤੇ ਦਾੜੀ ਜੀ ਹੈਗੀ ਭਾਈ ਉਹਦੇ ਖਾਸੀ ਵੱਡੀ।
ਅੱਛਾ, ਭਈਆ।
ਕਹਿੰਦਾ ਇਹ ਤਾਂ ਟਾਲਣੇ ਪੈਣੇ, ਟਾਲਣ ਨੂੰ ਪਤਾ ਨਹੀਂ ਕੀ ਕਹਿੰਦਾ ਤੀ ਹਿੰਦੀ ਚ, ਤੇ ਹਾਂ ਗੁੰਮਰਾਹ ਕਰਨੇ ਪਤਾ ਨਹੀਂ ਕੀ ਕਹਿੰਦਾ ਤੀਗਾ।
ਅੱਛਾ, ਬੂ ਮੈਂ ਮਰ,
ਮਹਾ ਭਾਈ ਦੱਸ ਕਿਵੇਂ ਕਰਨੇ? ਕਹਿੰਦਾ ਇਨਕੋ ਬਿਰਿਆਨੀ ਖਵਾ ਦੇ। ਮਹਾ ਪਤਾ ਨਹੀਂ ਕੀ ਚੀਜ਼ ਮੇਰੇ ਸਾਲੇ ਦੋ ਦੇਗੇ ਚੌਲਾਂ ਦੀ ਖਾ ਕੇ ਮੇਰਾ ਸਾਲਾ 20 25 ਹਜ਼ਾਰ ਢਾਬੇ ਤੇ ਲਵਾਤਾ।
ਬਿਰਿਆਨੀ ਉਹ ਕੀ ਹੁੰਦੀ ਆ?
ਮੈਂ ਸਾਡੀ ਮੰਡੀ ਚ ਰੁਲੀ ਜਾਂਦੇ ਨੇ ਚੌਲੀ ਨੇ ਮੇਰੇ ਸਾਲੇ, ਉਹ ਮੈਂ ਉੱਥੋਂ ਲਿਆਂਦਾ ਦੋ ਗੱਟੇ ਸੋਨੂੰ ਮੈਂ।
ਹਾਏ
ਹੈਂ
ਮੈਨੂੰ ਆਏ ਤਾਂ ਦੱਸ ਦੇ ਬੇ ਤੂੰ ਕੀ ਕਹਿਣਾ ਚਾਹੁੰਦਾ ਮੈਨੂੰ?
ਚਾਹੁੰਨਾ ਤਾਂ ਮੈਂ ਆਏ ਯਾਰ ਅੱਜ ਮੈਂ ਤਾਂ ਦੇਖ ਬਹੁਤ ਪਿੱਟਿਆ ਇਹ ਬੰਦੇ ਨੂੰ ਵੀ ਮੈਂ ਡਾਰ ਜਵਾਕਾਂ ਦੀ ਛੱਡ ਕੇ ਆਇਆ ਮਗਰ ਉਹਦੇ।
ਹਾਂ, ਨਹੀਂ ਤਾਂ ਬਾਈ ਇੱਥੇ ਤਾਂ ਹੋਰ ਹੀ ਹੋ ਜਾਂਦਾ ਕੰਮ, ਦੇਖ ਲੈ ਭਈਆ ਖਾਨਾ ਹੋ ਜਾਂਦਾ ਉਰੇ ਤਾਂ।
ਫੇਰ ਹੁਣ
ਉਰੇ ਪਚਕਿਆਰੀਆਂ ਵੱਜਦੀਆਂ, ਕੰਧਾਂ ਲਾਲ ਕਰ ਦਿੰਦੇ, ਪਾਨ ਖਾਂਦੇ ਨੇ ਮੇਰੇ ਵਾਲੇ, ਖੈਨੀਆਂ ਖਾਂਦੇ ਨੇ।
ਬੇ ਬੱਸ ਕਰ, ਬੱਸ ਕਰ ਪਣੋ, ਇਹ ਬੱਸ ਕਰ।
ਹਾਂ,
ਨੀ ਭੈਣੇ, ਨਾ ਇਹਦੀਆਂ ਗੱਲਾਂ ਚ ਆਇਆ, ਨਾ ਇਹਦੇ ਮਿੱਠੇ ਪੋਚਿਆਂ ਚ। ਨੀ ਅੱਜ ਸਿਲੰਡਰ ਨਹੀਂ ਭਰਾਇਆ।
ਹੋਰ ਕੁੱਕੇ, ਸਤਿ ਸ੍ਰੀ ਅਕਾਲ ਬਈ।
ਆਹ ਦੇਖ ਲੈ, ਉਰੇ ਆਇਆ ਇਹਦਾ ਮਾਰਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੀਰਾ।
ਸਤਿ ਸ੍ਰੀ ਅਕਾਲ। ਕਿਵੇਂ ਆ ਓਏ?
ਹਾਂ ਠੀਕ ਆ।
ਬਹਿ ਜਾ,
ਮੇਰਾ ਵੀਰ ਆ ਗਿਆ।
ਓ ਮਹਾ ਠੀਕ ਐ?
ਇੱਧਰ ਆਇਆ,
ਹੈਂ?
ਮਹਾ ਠੀਕ ਐ?
ਲੋਟਾ ਲੋਟਾ
ਚੱਲ ਸ਼ੁਕਰ।
ਇੱਧਰ ਆ ਜਾ ਉਰੇ।
ਭਈ ਹੈ ਕੁੱਕਿਆ,
ਇੱਧਰ ਆ ਜਾ।
ਆ ਜਾ ਉਰੇ, ਇਹ ਬੈਠੂ ਭੈਣ ਦਾ।
ਮੈਂ ਉਰੇ ਬੈਠੂ।
ਆ ਜਾ, ਆ ਜਾ ਉਰੇ ਬਾਈ, ਇੱਧਰ ਨੂੰ ਮਾੜਾ ਜਿਹਾ।
ਆਈਂ ਬੈਠੇਗਾ ਜੱਚ ਕੇ, ਪਤੀ ਆ ਸਾਨੂੰ ਦੇਖ।
ਹਾਂ ਓਏ ਆ ਕਿਉਂ ਚੱਕਤੀ?
ਹੈ ਕੁੱਕਿਆ,
ਓਏ ਆ ਕਿਉਂ ਚੱਕਤੀ? ਮੇਰਾ ਸਾਲਾ ਲੱਤ ਤੇ ਵਜਨ ਆਜੂ,
ਬੇ
ਕੀ ਕਰਾਂ?
ਉਹ ਵਜਨ ਆਜੂ ਪੈਰ ਤੇ। ਤੂੰ ਫੜ ਲੈ ਮਾੜਾ ਜਾ।
ਅੱਛਾ ਇਹਨੂੰ ਫੜ ਕੇ ਬੈਠਾ, ਫੜ ਕੇ ਬੈਠਾ।
ਓਹੋ ਬੌਲਿਆ, ਫੇਰ ਉਹ ਕਿਉਂ ਚੱਕੀ ਆ ਜੇ ਥੱਲੀ ਬੈਠਣਾ ਤੀ? ਇਹ ਮੈਂ ਤਾਂ ਲੱਗਦਾ ਤੋੜ ਦੂ ਸਾਰਾ ਕੁਛ ਹੀ ਅੱਜ।
ਹੈ ਹੈ ਕੁੱਕੇ,
ਵੇ ਵੀਰਾ, ਕੁਰਸੀ ਰੱਖ ਦੇ, ਕੁਰਸੀ।
ਕੁਰਸੀ ਰੱਖ ਦੇ।
ਕੁਰਸੀ ਤੇ ਬਹਿ ਜਾਨਾ, ਬਹਿ ਜਾਨਾ।
ਹਾਏ ਵੇ ਰੱਬਾ,
ਹੈ ਕੁੱਕਿਆ ਭਈ ਬੰਦਾ ਬਾਲਾ ਸਿਰੇ ਦਾ ਚਮਕੌਰ ਵਾਲਾ, ਮੈਂ ਦੇਖ ਕੇ ਆਇਆ।
ਹਾਂ,
ਤਾਂ ਮਰ ਜਾਣਾ, ਇੱਕ ਤੋਂ ਇੱਕ ਆਉਂਦੇ ਨੇ ਚੜ ਚੜ, ਬੰਦਾ ਸਿਰੇ ਦਾ।
ਤੇਰਾ ਬੇੜਾ
ਆ ਮਾਰਿਆ ਕਿਉਂ ਇਹਨੇ ਮੇਰੇ?
ਉਹ ਬੰਦਾ ਸਿਰ ਹੈ ਜਮਾ।
ਨਾ ਤੂੰ ਵੇ,
ਨਾ ਹੁਣ ਤਾਂ ਤੂੰ ਕੀ ਬੋਲਦਾ ਤੀ?
ਉਹ ਬਹੁਤ ਮਾੜਾ ਕੰਮ ਕਰਿਆ ਬਾਈ ਚਮਕੌਰ ਨੇ,
ਆ ਦੇਖ, ਹਾਏ ਪਲਟਾ, ਇਹ ਪਲਟਾ ਮਰ ਜਾਣਾ, ਇਹ
ਤੂੰ
ਚਮਕੌਰ ਨੇ ਮੈਂ
ਪਲਟਾ।
ਜਾਣਦੇ ਵੇ, ਜਾਣਦੇ ਮੰਤਰੀਆਂ ਨੂੰ ਵਾਂਗੂ ਨਾ ਪੈਰ ਪੈਰ ਤੇ ਬਦਲਦਾ ਤੂੰ।
ਰਾਜ ਨਹੀਂ, ਮੈਂ ਤਾਂ ਦਿਲੋਂ ਨਾਰਾਜ਼ ਆ ਉੱਤੇ, ਮੈਂ ਨਾਰਾਜ਼ ਆ। ਦੇਖੋ ਨੇ ਗਲਤ ਕਰਿਆ ਭਾਈ, ਰੋਟੀ ਟੁੱਕ ਤੂੰ ਦੇਈ ਜਾਂਦੀ ਤੀ ਹਨਾ।
ਉਹਨਾਂ ਨੇ ਭਰਤ ਪਾਤੀ ਉਧਰ ਕੁੱਕਿਆ, ਭਰਤ ਪਾਤੀ।
ਇਹ ਹੋਰ ਰੋਂਦਾ ਭਰਤ ਨੂੰ।
ਆ ਪਰ ਇਧਰੋਂ ਕਹੀ ਲੈ ਜਾ, ਪੱਟ ਦੇ ਸਾਰਾ ਵਿਹੜਾ।
ਤੰਗਲੀ ਲੈ ਜਾ।
ਭੈਣ ਦੀ ਮਰਾ ਕੇ ਮੈਨੂੰ ਤਾਂ ਟਿੱਬਾ ਦੇਖਿਆ ਨਹੀਂ, ਮੈਂ ਤਾਂ 30 ਦਿਨ ਹੋ ਗਏ ਇੱਥੇ ਹੀ ਫਿਰਦਾ।
ਵੇ ਮੈਂ ਤਾਂ ਬੌਲੇ ਟੱਬਰ ਨੇ ਖਾ ਲਈ ਭਾਈ, ਇੱਕ ਨੂੰ ਛੱਡ ਕੇ ਆਈ ਆ, ਦੂਜਾ ਹੋਰ ਲੱਗ ਗਿਆ ਆਪਣਾ ਯੌਰੇ ਆ ਕੇ।
ਚਾਰ ਪਟਾਵਾਂ ਤੁਹਾਡਾ ਚਾਰ।
ਹਾਏ ਵੇ
ਚੁੱਪ ਚੁੱਪ, ਐਂ ਕਰੋ, ਚੱਲ ਫਿਰ ਮੈਨੂੰ ਲੈ ਕੇ ਚੱਲ ਇੱਧਰ, ਆਪਾਂ ਪਸਾਬ ਕਰਕੇ ਆਉਣਾ।
ਕਿੱਥੇ?
ਇੱਧਰ ਵਗ ਜਾ, ਇੱਧਰ ਵਗ ਜਾ, ਚੁੱਪ ਕਰਕੇ।
ਇੱਧਰ ਕਰਿਆ ਐਡੀ
ਓਏ ਇੱਧਰ ਚਾਰ ਪੌੜੀਆਂ ਚੜਨਾ, ਉਧਰ ਸੀਲਾ ਕਾਲੇ ਦੀ ਸਿੱਧਮ ਸਿੱਧਾ ਜਾ ਵੜੂ ਮੈਂ।
ਭਈ
ਉਹ
ਮਰ ਜਾਣਿਆ ਸੀਲਾ ਕੇ।
ਉਹ ਤਾਂ ਭਈ ਰੁੱਖਾ ਬੋਲੇ ਮੈਨੂੰ, ਰੁੱਖਾ ਬੋਲੇ।
ਹੈਂ ਕੋਈ ਨਾ, 2 ਮਿੰਟ ਬੈਠ, ਚੱਲਦਾ ਮੈਂ ਤੇਰੇ ਨਾਲ।
ਨਾ ਸੀਲਾ ਕੀ ਤੈਨੂੰ ਚੁਸਕੀ ਰਹੂਗੀ ਹੈ ਵੀ ਫੇਰ ਆਊਗਾ
ਓਹੋ
ਹਾਂ, ਸੀਟੀਆਂ
ਤੇਰਾ।
ਕਿਉਂ ਐਵੇਂ ਰਾਜ ਪੁੱਠੀਆਂ
ਮਰਵਾ ਕੇ ਕਰਾਊ ਇਹ ਤੈਨੂੰ ਪਿਸ਼ਾਬ।
2 ਵਜੇ, 2 ਵਜੇ ਜਾਵਾਂਗੇ।
ਗੱਲਾਂ? ਓਏ ਆਹੋ ਮੇਰੀ ਗੱਲ ਸੁਣੋ, ਇੱਧਰ ਦੇਖ, ਮੈਨੂੰ ਚੜਾਈ ਚੜਨੀ ਪਊ, ਦੋ ਪੌੜੀਆਂ ਐਵੇਂ ਆ ਟੁੱਟ ਗਈ।
ਬੇ ਦੂਜੀ ਸੀਟ ਆ ਸਾਡੇ ਇੱਧਰ ਕੰਜਰਾ, ਦੂਜੀ ਸੀਟ ਤੇ ਬਹਿ ਜਾਏਗਾ।
ਓਏ ਉਹ ਤੇ ਨਹੀਂ ਆਉਂਦਾ, ਉਹ ਤੇ ਨਹੀਂ ਆਉਂਦਾ, ਦੂਜੀ ਤੇ ਆਊ।
ਨੀ ਪਖੰਡ ਕਰਦਾ ਸਾਰੇ, ਇਹ ਮਰ ਮਰ ਜਾਣਾ ਪੂਰਾ।
ਆ ਜਾ, ਖੜਾ ਹੋਈ ਮਾੜਾ ਜਿਹਾ,
ਤੂੰ ਚੱਲ ਘਰੇ, ਕੋਈ ਨਾ, ਅੱਜ ਚੱਲ।
ਹਾਂ
ਮਾੜਾ ਜਿਹਾ ਖੜਾ ਹੋ ਜਾ।
ਬੜਾ ਬਾਈ ਪੰਗਾ ਸੀ।
ਆ ਕੀ ਹੋ ਗਿਆ? ਕੁੱਤੇ ਨੇ ਵੱਢ ਲਿਆ ਹੈ?
ਆਹੋ ਆ ਜਾ, ਆ ਜਾ,
ਹਾਏ
ਇਹ ਕਿਵੇਂ ਵੱਢ ਲਿਆ ਕੁੱਤੇ ਨੇ?
ਤੈਂ ਟੀਕੇ ਲਵਾਉਣੇ ਨੇ ਮੇਰੇ, ਤੂੰ ਗਾਹਾਂ ਆ ਜਾ।
ਹੈ ਨਹੀਂ ਜੀ, ਤੂੰ ਇਹਨੂੰ ਸਮਝਾ ਕੇ ਰੱਖਿਆ ਕਰ ਮਾੜਾ ਮੋਟਾ ਹੈ, ਦਿੰਦਾ ਗੇੜਾ ਉਰੇ ਆ ਵੜਦਾਗਾ।
ਤੇਰੇ ਕੰਡੇ ਬੀਜੇ ਹੋਏ ਨੇ। ਜੇ ਮਾੜਾ ਮੋਟਾ ਦੂਜਾ ਚੱਜ ਦਾ ਤੀ ਉਸੇ ਨੂੰ ਕਰਾਉਣ ਦੀ ਮੇਰਾ ਆ ਮੇਰੇ ਪੱਲੇ ਮੜਤਾ।
ਨੀ
ਪਲੇਗ ਦਾ ਜਾਣਾ, ਨਾ ਅਕਲ ਨਾ ਮੌਤ, ਇਹਦਾ ਮਾਰਾ ਹੁੰਦਾ ਦਿਨ ਰਾਤ ਉਰੇ।
ਨੀ ਮੈਂ ਤਾਂ ਕਿਹਾ ਤੇ ਇਹਨੂੰ ਪਲੇਟ ਜਾਣੇ ਨੂੰ, ਮੈਂ ਕਿਹਾ ਭੈਣ ਤੋਂ ਦਰਿਆਣੀ ਬਣ ਜਾਏਗੀ, ਦੋਨੇ ਭੈਣਾਂ ਰੱਖ ਕੇ ਖਾ ਲਾਂਗੇ। ਇਹ ਭੈਣ ਦਾ ਕੁਛ ਲੱਗਦਾ ਚੋਪੜੇ ਮੂੰਹ ਵਾਲਾ ਆ। ਮੇਰੇ ਵਾਲਾ ਦਿਓਰ ਕਹਿੰਦਾ ਤੇਰੀ ਭੈਣ ਦਾ ਤਾਂ ਰੰਗ ਪੱਕਾਗਾ, ਉਹ ਤਾਂ ਗੋਰੀ ਨਹੀਂ ਹੈਗੀ ਤੇਰੇ ਵਰਗੀ। ਮੈਂ ਕੀ ਕਰਾਂ,
ਆ ਹੁਣ ਭਈਆ ਰਾਣੀ ਚੱਕ ਲਿਆ ਪਲੇਗ ਦਾ ਜਾਣਾ।
ਤਾਂ ਹੀ ਤਾਂ ਗੋਰੀ ਲਿਆ ਮੇਮ ਲਿਆ ਗੋਰੀ ਦੇਖ।
ਹਾਂ, ਗੋਰੀ ਲਿਆ। ਨੀ ਆਹ ਦੇਖ ਲੈ, ਮੇਰੇ ਵਾਲਾ ਸਵੇਰ ਦਾ ਸਿਲੰਡਰ ਖਤਮ ਹੋਇਆ ਪਿਆ, ਚੁੱਲ੍ਹੇ ਤੇ ਮੱਤਾਂ ਮਾਰਦੀ ਆ। ਆ ਆ ਗਿਆ ਲੰਗ ਮਾਰਦਾ, ਪਲੇਗ ਦੇ ਜਾਣੇ ਨੇ ਸਿਲੰਡਰ ਨਹੀਂ ਭਰਾਇਆ।
ਨਹੀਂ ਉਰੇ ਕੀ ਕਰਨਾ ਇਹ ਲੰਗੜਦੀ ਨਾ,
ਉਹਨੂੰ ਦੇਖਣ ਦਾ ਮਾਰਾ ਆਇਆ ਰੰਨ ਨੂੰ। ਇਹ ਤਾਂ ਰਲ ਮਿਲ ਕੇ ਲੈ ਕੇ ਆਏ ਨੇ, ਤੈਨੂੰ ਕੀ ਪਤਾ?
ਬੜਾ ਪੰਗਾ ਛਿੜਿਆ। ਨਹੀਂ ਭੈਣੇ, ਮੈਨੂੰ ਤਾਂ ਐਂ ਲੱਗਦਾ ਹੈਗਾ ਤੁਸੀਂ ਹੁਣ ਪੰਜੀਰੀ ਦੀ ਤਿਆਰੀ ਕਰ ਲਓ।
ਨਹੀਂ ਬਸ ਕਰ, ਕਿਉਂ ਮੈਨੂੰ ਹੋਰ ਦਿਮਾਗ ਮੇਰਾ ਖਰਾਬ ਕਰਦੀ ਆ ਤੂੰ?
ਨਹੀਂ ਸਾਡੇ ਤਾਂ ਭੈਣੇ ਬਈਆ ਖਾਨਾ ਬਣੂਗਾ ਉਰੇ, ਲੈ ਜਾ ਕਰੀਓ ਜੀਰੀ ਲਵਾਉਣ ਵਾਸਤੇ ਤੁਸੀਂ ਵੀ, ਹੈਂ ਕੰਮ ਕਰਾ ਲਿਆ ਕਰੀਓ। ਹੋਰ ਇਦੋਂ ਤੋਂ ਦੀ ਕੀ ਹੋਊਗਾ? ਸਾਡਾ ਤਾਂ ਘਰ ਖੱਖੜੀ ਕਰੇਲੇ ਕਰਤਾ ਇਹਨੇ, ਇਹ ਕਰਿਆ ਤੇਰੇ ਬੰਦੇ ਨੇ ਆਗਾ।
ਮੈਂ ਤਾਂ ਆਪ ਕਹਿਨੀ ਆ, ਮੈਂ ਤਾਂ ਖੁਦ ਕਹਿਨੀ ਆ ਵੀ ਇਸੇ ਦਾ ਕਰਿਆ ਕਰਾਇਆ ਸਾਰਾ ਕੁਛ।
ਹਾਂ, ਭੱਠੀ 'ਚ ਪੈਣਾ। ਕਿੱਥੋਂ ਪੰਗਾ ਛੇੜਿਆ ਜਾਨ ਨੂੰ। ਚਲੋ ਤਾਂ ਨਿਕਲ ਗਏ, ਲੈ ਮੈਂ ਚਾਹ ਦੀ ਘੁੱਟ ਕਰਕੇ ਲਿਆਉਂਦੀ ਆ, ਜਿਵੇਂ ਆਉਂਦੀ ਆ ਉਵੇਂ ਹੀ ਮੁੜ ਜਾਂਦੀ ਆਂਗੀ। ਹੈਂ ਕੋਈ ਨਾ ਲਿਆਉਂਦੀ ਆ ਚਾਹ, ਤੈਨੂੰ ਸਮਝਾ ਕੇ ਰੱਖ, ਉਦੋਂ ਨਾ ਲੈ ਕੇ ਆਇਆ ਕਰ, ਲੈ ਕੇ ਨਾ ਆਇਆ ਕਰ ਕੰਜਰ ਨੂੰ। ਆਹੋ ਨਹੀਂ ਆਏ ਕਰ, ਇੱਕ ਦਿਨ ਮਿੱਠਾ ਸੋਡਾ ਪਾ ਦੇ, ਕੰਜਰ ਸਾਰਾ ਦਿਨ ਉੱਥੇ ਹੀ ਬੈਠਾ ਰਹੂਗਾ।
ਐਂ ਕਰਨਾ ਪਊ ਮੈਨੂੰ, ਦੇਖ ਸਹੀ।
ਹਾਂ ਤੇ ਤੂੰ ਵੀ ਤੇਰਾ ਕੁਛ ਬਣਦਾ ਨਹੀਂ ਹੈਗਾ, ਤੂੰ ਵੀ ਬੋਲਣ ਬੋਲਣ ਨੂੰ ਆ, ਐਡਾ ਡੰਡਾ ਲੱਗਾ ਲੂਤਰੋ ਕਦਾ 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 ਬੋਲਦੀ ਆ, ਕੱਲਾ ਬੋਲਣ ਬੋਲਣ ਨੂੰ ਡੰਡਾ ਲੱਗਿਆ ਹੋਇਆ।
ਤੈਨੂੰ ਕੀ ਪਤਾ, ਜਿਹੜਾ ਕੱਟੇ ਉਹੀ ਜਾਣੇ, ਤੈਨੂੰ ਤਾਂ ਗੱਲਾਂ ਆਉਂਦੀਆਂ ਨੇ। ਇਹੋ ਜਿਹਾ ਮੜਤਾ ਮੇਰੇ ਪੱਲੇ ਇਹ।
ਰੀਲ ਜੀ ਕੋਈ ਚੱਲ ਹੀ ਨਹੀਂ ਰਹੀ ਯਾਰ, ਬਥੇਰੀਆਂ ਪਾਉਂਦੇ ਆ। ਬਿੱਲੇ ਪਾਲੇ ਹੋਰੀ ਪਤਾ ਨਹੀਂ ਕਿਵੇਂ ਚਲਾਈ ਜਾਂਦੇ ਨੇ।
ਓਹੋ। ਹਾਂ ਬੈਠਾ ਇਹ ਨਾ ਛੇੜਦੇ ਹੁਣ।
ਇੱਧਰੋਂ ਵੀ ਨਹੀਂ ਚੱਲਦੇ ਯਾਰ। ਕਿਉਂ ਓਏ ਲਵਲੀ?
ਕਿਉਂ ਅੱਗੇ ਕਿਵੇਂ ਆ?
ਵਧੀਆ ਵਧੀਆ।
ਕਿਵੇਂ ਕੱਲਾ ਜੀ ਬੈਠਾ ਓਏ?
ਹੋਰ ਪਾਰਟੀ ਹੋ ਗਈ ਤੁਹਾਡੇ ਕਨੀ?
ਕਾਹਦੀ ਬਾਲਟੀ ਪਤੰਦਰਾ ਪੈ ਗਿਆ ਸਿਆਪਾ।
ਜੀ ਵੱਧ ਗਿਆ ਘਰ ਦਾ।
ਉਹ ਕਾਹਦਾ ਜੀ ਯਾਰ, ਜੀ ਨੇ ਤਾਂ ਮੇਰੇ ਸਾਲੇ ਨੇ ਜੀ ਲੱਗਣੋਂ ਹਟਾ ਰੱਖਿਆ, ਪੁੱਛ ਨਾ ਲਹੂ ਪੀ ਰੱਖਿਆ ਯਾਰ ਸਾਡੇ ਤਾਂ ਸਾਰੇ ਟੱਬਰ ਦਾ।
ਕਿਉਂ, ਚੌਲ ਚੂਲ ਬਣਦੇ ਨੇ ਤੁਹਾਡੇ ਘਰੇ?
ਉਹ ਗੱਗੇ ਕਾਹਨੂੰ ਟਿੱਚਰਾਂ ਕਰਦਾ ਹੋਣਾ ਬਾਈ ਯਾਰ, ਮੈਂ ਤਾਂ ਇਸੇ ਕੰਮ ਦਾ ਮਰਦਾ, ਮੇਰਾ ਸਾਲਾ ਘਰੋਂ ਨੀ ਨਿਕਲਦਾ ਹੈਗਾ ਯਾਰ, ਬਾਹਲਾ ਡਰ ਲੱਗਦਾ ਬਾਈ ਟੱਚਰਾਂ ਤੋਂ, ਬਾਹਲਾ ਜ਼ਿਆਦਾ ਯਾਰ, ਸਹੁੰ ਲੱਗੇ।
ਲੈ ਹੋਰ ਹੁਣ ਉਹ ਟੀਚਰ ਕਾਹਦੀ, ਖੁਸ਼ੀ ਵਾਲਾ ਕੰਮ ਆ।
ਉਹ ਖੁਸ਼ੀ ਵਾਲਾ ਤਾਂ ਹੈਗਾ ਯਾਰ, ਮੈਨੂੰ ਤਾਂ ਬਾਹਲੀ ਬਸ਼ਰਮੰਗੀ ਆਉਂਦੀ ਆ ਬਾਈ। ਮੈਂ ਤਾਂ ਮੇਰੀ ਬੀਬੀ ਨੂੰ ਐਂ ਵੀ ਕਿਹਾ ਸੀ, ਮੈਂ 10-20 ਹਜ਼ਾਰ ਰੁਪਇਆ ਦੇ ਦੇ, ਮੈਂ ਤਾਂ ਮਹੀਨਾ ਦੋ ਮਹੀਨਾ ਬਾਹਰ ਹੀ ਲਾਇਆ ਹੋਣਾ, ਚੰਡੀਗੜ੍ਹ ਹੀ ਲਾਇਆ ਹੋਣਾ, ਮਹੀਨੇ ਦੋ ਮਹੀਨੇ ਨੂੰ ਤੈਨੂੰ ਭਈਆ ਰਾਣੀ ਜੀ ਭਾਜੂਗੀ।
ਉਹ ਨਹੀਂ, ਬਾਹਰ ਕਾਹਨੂੰ, ਆਪਾਂ ਪਾਰਟੀ ਪੂਲਟੀ ਕਰਦੇ ਆ ਢਾਬੇ ਤੇ।
ਉਹ ਭਰਾਵਾ ਬੰਨੇ ਹੱਥ, ਇਹੋ ਜਿਹੀ ਪਾਰਟੀਆਂ ਨਾਲ ਊਂ ਚੰਗਾ, ਮੈਂ ਪਾਰਟੀਆਂ ਕਰਦਾ ਸੋਹਣਾ ਲੱਗਦਾ ਕਿੱਥਾਂ ਮੇਰੇ ਸਾਲੇ ਦਾ, ਤੈਨੂੰ ਤਾਂ ਜ਼ਮੀਨ ਚੋਂ ਵੀ ਹਿੱਸਾ ਗਿਆ ਯਾਰ। ਇਹ ਤਾਂ ਤੈਨੂੰ ਸਮਝਦਾ ਗੱਲ ਮੇਰੀ, ਕਿੱਥੇ ਤਾਂ ਹੁਣ ਸਾਰੀ ਸਾਡੀ ਐਂ ਦੀ ਵੀ ਚੱਲ ਸਾਡੇ ਨਾਲ ਉਹ ਰੋਟੀ ਖਾਈ ਜਾਂਦਾ ਸੀਗਾ, ਚੱਲ ਕੰਮ ਚੱਲੀ ਜਾਂਦੀ, ਹੁਣ ਉਹਦਾ ਬੈੱਡ ਲਾ ਲਿਆ ਆਪਦਾ ਅੱਡਾ ਕਿ ਨਹੀਂ
ਆਹੋ, ਉਹ ਕੁਛ ਨਹੀਂ ਹੁੰਦਾ। ਚੱਲ ਆਪਾਂ ਮੈਨੂੰ ਮੱਛੀ ਮੱਛੀ ਖਵਾ ਦੀ ਫਿਰ ਚਾਚੀ ਦੇ ਹੱਥ ਦੀ ਨਾਲੇ।
ਬਾਈ। ਮੈਂ ਤੈਨੂੰ ਊਂ ਹੀ ਖਵਾ ਲਿਆਉਂਗਾ ਕਿਤੇ, ਠੀਕ ਆ। ਮਾੜੀ ਗੱਲ ਹੋਰ ਵੀਰ ਬਣ ਕੇ ਸਾਡੇ ਘਰੇ ਘੁਰੇ ਨਾ ਕਿਤੇ ਊਂ ਵਗ ਜੀ, ਤੂੰ ਕਹਿੰਦਾ ਹੋਵੇਂ ਕਿਤੇ ਵੀ।
ਨਹੀਂ ਕੋਈ ਨਾ, ਸਾਗਣ ਦੇਣ ਤਾਂ ਜਾਵਾਂਗੇ ਹੁਣ।
ਉਹ ਗੱਗੇ ਯਾਰ ਤੂੰ ਤਾਂ ਮੈਨੂੰ ਸਮਝ ਸਕਦਾ ਮੇਰੇ ਤੇ ਕੀ ਬੀਤਦੀ ਆ, ਤੂੰ ਵੀ ਪਤੰਦਰਾ ਲੋਕਾਂ ਵਾਂਗੂ ਲੱਗ ਗਿਆ ਟਿੱਚਰਾਂ ਕਰਨ, ਸਮਾਂ ਦੀ ਆਪਾਂ ਇਕੱਠੇ ਬਹਿੰਦੇ ਖੜਦੇ ਆ ਯਾਰ, ਤੂੰ ਮਾੜਾ ਮੋਟਾ ਤਾਂ ਸਮਝ ਲੈ ਮੈਨੂੰ।
ਉਹ ਨਹੀਂ, ਮੈਂ ਤਾਂ ਚੌੜ ਕਰਦਾ।
ਚੱਲ ਠੀਕ ਆ, ਚੰਗਾ ਫਿਰ। ਆਹੋ ਆਹੋ
ਚੱਲ ਚੰਗਾ, ਸਾਡੀਆਂ ਬੁੜੀਆਂ ਫੜਾ ਜਾਣਗੇ ਸਾਗਣ ਫਿਰ।
ਫੇਰ ਬੁੜੀਆਂ ਦੇ ਵਾਗਾ। ਚੱਲ ਠੀਕ ਆ, ਚੰਗਾ, ਚੱਲ ਬਾਹਰ ਅੰਦਰ ਹੀ ਮਿਲ ਲਾਂਗੇ ਚੰਗਾ ਆਪਾਂ ਫਿਰ ਕਦੇ।
ਚੰਗਾ ਚੰਗਾ। ਆਹੋ ਬਸ ਠੀਕ ਹੈ, ਓਕੇ।
ਆਹੋ ਠੀਕ ਆ, ਚੰਗਾ।
ਆ ਜਾ, ਜਾ ਪਈ ਆ ਓਏ।
ਇਹਦੇ ਲਵੇ ਫੇਰ ਲਿਆਇਆ ਤੂੰ, ਇਹਦੇ ਲਵੇ ਕਿਉਂ ਆ ਗਏ?
ਓ ਇਧਰਲੇ ਪਾਸੇ ਆ, ਸੱਜਾ ਪਾਸਾ ਕਰ। ਤੇਰਾ ਕੰਮ ਨਿਬੜ ਗਿਆ, ਜਾ ਵਗ ਜਾ ਉਧਰ ਨੂੰ।
ਕੌਣ ਲਿਬੜ ਗਿਆ?
ਤੇਰਾ ਜੀਜਾ ਨਿਬੜ ਗਿਆ, ਜਾ ਧੋ ਦੇ ਜਾ ਕੇ। ਸ਼ੀਲਾ।
ਓਹ, ਲੱਤ ਕੰਮ ਛੱਡ ਗਈ, ਟਾਂਗ ਕੰਮ ਛੱਡ ਗਈ।
क्या क्या हो गया आपको?
ਉਹ ਭੱਗ ਜਾ, ਤੂੰ ਭੱਗ ਜਾ।
ਕੀ ਕਹਿਣਾ, ਉੱਧਰ ਲੈ ਕੇ ਜਾਵਾਂ?
ਓਏ ਉਧਰ ਭੱਗ ਜਾ ਤੁਰ ਕੇ।
ਮੁਰਗੇ ਤਾਂ ਹੈ ਨਹੀਂ ਆਪਣੇ।
ਉਹ ਮੁਰਗਿਆਂ ਤੋਂ ਇੱਥੇ ਖੜ, ਤੂੰ ਇੱਥੇ ਖੜ। ਅੱਛਾ ਜੀ, ਇਹ ਚੋਟ ਲੱਗ ਗਈ।
आपको क्या हो गया? कैसे लगी?
ਉਹ ਚੋਟਾ ਮਗਰ ਪੈ ਗਿਆ ਤੀਗਾ।
छोटा छोटा?
ਉਹ ਆਪਣਾ ਮੱਝ ਦਾ ਘਰ ਵਾਲਾ।
Okay okay.
ਹਾਂ, ਬੈਂਸ ਕਾ। ਉਹ ਨਾ ਕੀ ਕਰੇ, ਪਾਣੀ ਪੀਂਦਾ ਸੀਗਾ ਆਪਣੀ ਖੇਲ ਚੋਂ। ਉਹ ਮੇਰੇ ਸਾਲਾ ਪਾਣੀ ਦਾ ਪੀਂਦਾ, ਉਹ ਨਾ ਤੂੜੀ ਵਾਲਾ ਮੂੰਹ ਲਬੇੜ ਕੇ ਵਗ ਜਾਂਦਾ, ਫਿਰ ਆਪਣੇ ਵਾਲਿਆਂ ਜੂਠਾ ਪੀਂਦੀਆਂ ਨਹੀਂ ਮੈਸਾਂ। ਮੈਂ ਇਹਨੂੰ ਆਖਿਆ, ਮੈਂ ਕਿਹਾ ਭਾਈ ਐ ਨਾ ਕਰਿਆ ਕਰ, ਤੂੰ ਪਾਣੀ ਪੀਣਾ ਪੀਦਾ, ਮੈਂ ਡੰਡਾ ਜਾ ਕਰਤਾ।
ਇਹਦਾ ਪਿੰਡ ਕਿਹੜਾ ਹੈ?
ਨਾਨਕ ਸੱਕ ਭਰਨੀ ਹੈ ਤਾਂ ਪਿੰਡ ਨੂੰ ਇੱਧਰ ਚੱਲ। ਤੇ ਉਹ ਜਦੋਂ ਮੈਂ ਡੰਡਾ ਲੈ ਕੇ ਹੱਕਣ ਲੱਗਿਆ, ਮੇਰਾ ਵਾਲਾ ਮਗਰ ਪੈ ਗਿਆ। ਫਿਰ ਮੈਨੂੰ ਆਇਆ, हमको ऐसा था, हमने ऐसा कर दिया, उसने ऐसा अटैक कर दिया, ये हाल हो गया।
ओहो, हाँ, ओहो, ज्यादा लग गई इसका मतलब।
हाँ हाँ, फिर ਵਧੀਆ ਰਹੇ ਆਪਣਾ ਵੀ, ਵਧੀਆ ਦਿਨ ਲੰਘ, ਦਿਨ कैसे ਲੰਘਤਾ ਹੈ, ਵਧੀਆ ਹੈ।
बस निकली जा रहा है। सुबह इसकी बहन मेरे को बोलना शुरू कर देती है। बस सुबह का ना देख लो, घर पे कुछ बनाया ही नहीं हैगा, कोई बर्तन नहीं है, कोई कुछ नहीं, मेरे को कहती हाथ मत लगाए।
ये तो हम दबाएगा, हम दबाएगा बेल आपको, बर्तन बेल हम दबाएगा। ऐसा करे, इस गर्मी तो ना इधर से डाले इधर से निकाले, किसकी बात ना सुने, फिर टाइम पास होता है। अगर कोई मन पे लागी गाल तो हमारे पास आ जाना।
अच्छा, आपका घर किधर है?
हाँ,
मेरे को तो अभी तक पता ही नहीं आपका घर किधर है।
आप नंबर, मेरा नंबर नोट कीजिए, फोन लगा देना, हम आप ही आ जाएंगे।
आपके पास
ਚਮਕੌਰ ਕਿੱਧਰ ਗਿਆ?
ਤੈਂ ਕੀ ਕਰਨਾ ਹੈ? ਬਣਿਆ ਚਮਕੌਰ ਦਾ।
ਅੱਛਾ, ਸਟੈਟੀ 'ਚ ਵਗ ਗਿਆ।
ਆਹੋ ਆਹੋ।
ਠੀਕ ਆ, ਇਹਦੇ ਪਾ ਦੇ ਰੱਸੀ।
ਬਾਹਰ ਨਹੀਂ ਹੈਗੀ ਇਹ ਰੱਸੀ ਪਾਉਣ ਨੂੰ। ਇੱਕ ਨੂੰ ਸੁਣਦਾ ਨਹੀਂ, ਇੱਕ ਨੂੰ ਪੰਜਾਬੀ ਨਹੀਂ ਆਉਂਦੀ। ਕਾ ਬਣਾਇਆ ਥਾ ਸੁਬਾ ਫਿਰ?
ए, कुछ नहीं बनाया, कुछ भी नहीं बनाया।
ਹਾਂ, ਗੰਦਲੋਂ ਵਾਲਾ ਸਾਗ ਤੋੜ ਦੂੰ, ਗੰਦਲੋਂ ਵਾਲਾ ਸਾਗ ਤਾਰੇ ਵਾਸਤੇ।
ਆਪਾਂ ਉਰੇ ਕਿਉਂ ਬਹਿ ਗਏ ਦਿਲ ਆ ਕੇ?
ਓ ਚੁੱਪ ਕਰ ਜਾ, ਚੁੱਪ ਕਰ ਜਾ, ਚੱਲਦੇ ਆ।
ये क्या है? ये अलग नमूना है।
ਇਹ ਇਹਨੂੰ ਸੁਣਦਾ ਨਹੀਂ, इसको सुनाई नहीं देता। इसका इधरला का इधरला ना इधरला इधरला फंक्शन खराब है, ਸੱਜੇ ਪਾਸੇ ਵਾਲਾ वो चलता है।
ਕੋਕੇ, ਇਹ ਰੋਟੀ ਰਾਟੀ ਲਾ ਲੈ ਤੂੰ।
ਇਹਦਾ ਮੱਛੀ ਖਾਂਦੀ ਆ, ਮੱਛੀ ਖਾਂਦੀ ਆ, ਜਲ ਤੋਰੀ ਖਾਂਦੀ ਆ, ਜਲ ਤੋਰੀ।
ਹੈ? ਤੋਰੀਆਂ ਲੈ ਮੈਂ ਇਹਨੂੰ।
ਚੱਲ ਕੋਈ ਗੱਲ ਨਹੀਂ।
मेरी बात सुनो, इसको क्यों साथ में लेके आए हो आप?
आपका जी लग गया? जी मतलब मन लगा है आप? जी अगर मन नहीं लगा हमारे साथ चलिए, हम लगा देंगे।
ਹੈ ਕੋਕਿਆ, ਇਹ ਬਹੂ ਤਾਂ ਚਮਕੌਰ ਦੀ ਆ, ਤੇਰੇ ਨਾਲ ਇੰਨੀਆਂ ਗੱਲਾਂ ਕਾਹਤੋਂ ਕਰਦੀ ਐ?
ਤੈਨੂੰ ਲਿਖ ਕੇ ਦੇਵਾਂ ਮੈਂ ਕਿਉਂ ਕਰਦੀ ਐ? ਤੈਨੂੰ ਸਾਰਾ ਕੁਝ ਦੱਸੂ ਮਗਰੋਂ, ਉਹ ਦੱਸੂ ਤੈਨੂੰ ਪਿੱਛੋਂ ਸੇ ਬਤਾਊਂ।
ਬਤਾਊਂ ਨਾ ਮੈਂ ਬਤਾਊਂ।
ये क्या बात बतानी है इनको?
ਮਗਰੋਂ ਦੱਸੂ, ਚੁੱਪ ਕਰ। ਇਹਦਾ ਬਸ ਓਏ ਕਿੱਥੇ ਜੰਮ ਕੇ ਸਿੜਤਾ ਯਾਰ ਸਾਲਾ ਬਤਾਊਆਂ
ਬਤਾਊਆਂ ਦੀ ਦਾਲ ਖਾਊ ਇਹ।
लो ये भी आगे।
ਦਾ। ਹੋ ਠੀਕ ਹੈ ਚਮਕੌਰ, ਵਧਾਈਆਂ ਪਈ ਪਈ ਤੈਨੂੰ ਦੁਬਾਰੇ।
ਕੀ ਹਾਲ ਆ ਬਈ ਚਮਕੌਰ, ਕੀ ਹਾਲ ਆ ਬਈ?
ਹਾਂ,
ਇਹਨੂੰ ਕਹ ਇੱਥੇ ਹੀ ਬੈਠਾ ਰਹਿ, ਮੈਂ ਆ ਗਿਆ ਚੰਗਾ 2 ਮਿੰਟਾਂ ਚ।
ਆਉਂਦਾ ਉਹ ਕਹਿੰਦਾ ਮੈਂ ਆਉਣਾ।
ਕੀ ਕਰਦਾ ਹੈ?
ਕਰਦਾ ਕਰਦਾ ਬੱਤ ਕਰਦਾ ਤੈਨੂੰ, ਖੜ ਜਾ ਕੋਈ ਨਾ।
ਉਹ ਕਹਿੰਦਾ ਮੈਂ ਆਉਣਾ, ਇੱਥੇ ਹੀ ਬੈਠ ਤੂੰ।
ਮੇਰੇ ਲਵੇ ਆਊ।
ਹਾਂ, ਇੱਥੇ ਤੇਰੇ ਕੋਲ ਹੀ।
ਚੰਗਾ, ਮੇਰੇ ਲਵੇ ਆਇਆ ਮੈਨੂੰ।
ਆਪ ਬਤਾਈਏ, ਸਸੁਰਾਲ ਆਪਣਾ ਪੇਕਾ ਘਰ ਕੈਸਾ ਹੈ? ਮੇਰਾ ਸਾਲਾ ਤਰ ਗਿਆ ਉਹ, ਇਹਦਾ ਤਰ ਗਿਆ। ਤੂੰ ਦੇਖ ਲੈ ਬੌਲੇ ਨੂੰ ਸੁਣਦਾ।
ਲੱਗ ਜਾ ਲਵੇ, ਮੇਰਾ ਸਾਲਕੜਾ ਹਟਦਾ ਨਹੀਂ ਯਾਰ।
ਚਮਕੌਰ ਬੌਲੇ ਨੂੰ ਸੁਣਦਾ ਹੈ ਨਹੀਂ, ਤਰ ਗਿਆ ਮਿੰਟ ਚ।
आप ये क्या लेके आए?
ਆਇਆ ਇੱਧਰ ਨੂੰ ਹੋ ਜਾ, ਐ ਕਹਿੰਦਾ ਚਮਕੌਰ, ਕਹਿੰਦਾ ਇੱਧਰ ਨੂੰ ਹੋ ਜਾ। ਅੱਛਾ ਅੱਛਾ ਅੱਛਾ, ਮੈਨੂੰ ਤਾਂ ਇੱਧਰ ਨਹੀਂ ਕਿਹਾ। ਆਏ ਸੱਟ ਸੱਟ ਵੱਜੀ ਹੋਈ ਆ, ਸੱਟ ਵੱਜੀ ਹੋਈ। ਨਹੀਂ ਫਿਰ ਮੈਂ ਤਾਂ ਤੂੰ ਐ ਕਰਤਾ ਨਾ ਜਦੋਂ, ਫਿਰ ਤੂੰ ਐ ਕਰਦਾ ਵੀ ਭਾਈ ਵਿਚਾਲੇ ਥਾਂ ਤੇ, ਤੂੰ ਤਾਂ ਐ ਕਰਤਾ ਵੀ ਇੱਧਰ ਨੂੰ ਹੋ ਜਾ ਐ ਨੂੰ।
ਸਾਲਕੜਾ ਗੱਲ ਸੁਣ ਲੈ, ਸਿਟੀ ਦਾ ਮਸਾ ਜਿਹੜਾ ਸੀ ਆ ਲਾਤਾ ਪਿੱਪਲ ਹੋਰ।
ਪਿੱਪਲਾ ਅੱਜ ਤੈਨੂੰ ਕੀ ਰਾਤ ਪਤਾ ਹੈ? ਤੂੰ ਤਾਂ ਰਾਤ ਬਿਜੀ ਹੋਵੇਂਗਾ। ਦੇਖ ਲੈ ਰਾਤ ਮੈਂ ਟਰਾਂਸਫਾਰਮਾਂ ਤੇ ਚੜ ਚੜ ਕੇ ਮੈਂ ਸਿਟੀ ਨੂੰ ਪਿੰਡ ਛੱਡ ਕੇ ਆਇਆ ਹੈਂ। ਹੱਥ ਨਾ ਲਾ ਮੇਰਾ ਵੀਰ, ਹੱਡੀ ਕਰੈਂਕ ਕਰਾਤੀ ਤਾਂ ਤੋਂ ਧੱਕਾ ਦਿੱਤਾ ਟਰਾਂਸਫਾਰਮ ਤੋਂ।
ਕੀ ਗੱਲ ਹੋ ਗਈ?
ਗੱਲ ਤਾਂ ਕੁਛ ਨਹੀਂ ਹੋਈ, ਗੱਲ ਤਾਂ ਕੀ ਹੋਣੀ ਹੈ।
ये मिठाई किसके लिए लेके आए हो?
ਉਹ ਤਾਂ ਮੱਥਾ ਟੇਕਾਂਗੇ ਸਵੇਰੇ, ਝੂਠੇ ਹੱਥ ਕਿਉਂ ਲਾਉਣੀ ਆ? ਐ ਨਹੀਂ ਪਤਾ ਮੇਰੇ ਸਾਲੇ ਦੇ ਮਹੀਨੇ ਨੂੰ ਭੱਜ ਜੇ।
क्या बोला आपने? क्या बोला?
ਭੱਜ ਸਾਡੂਆ ਆ,
दोबारा से बोलिए आप, क्या बोला बताओ।
ਕੁਛ ਨਹੀਂ ਕੁਛ ਨਹੀਂ, ਮੈਂ ਤਾਂ ਐ ਕਹਿੰਦਾ ਸੀ ਮਹਾ ਮਹੀਨੇ ਨੂੰ ਮੈਂ ਜਾਵਾਂਗੇ ਕਿਤੇ।
ਤੈਨੂੰ ਮੈਂ ਗੱਲ ਦੱਸਦਾ, ਭੱਜਣ ਭੁੱਜਣ ਵਾਲੀ ਗੱਲ ਤਾਂ ਤੂੰ ਨਾ ਕਹਿ।
ਅੱਛਾ
ਲੱਤ ਚਾਹੇ ਟੁੱਟੀ ਹੋਈ ਐ ਤੇਰੇ ਸਾਡੂ ਦੀ, ਕੇਰਾਂ ਵਿਹੜੇ 'ਚ ਛੱਡ ਦੇ ਨੂੰ ਕਹਿ ਉੱਡ ਲੈ, ਕੈਂਚੀ ਨਾ ਠੋਕੀ ਭੱਜੇ ਜਾਂਦੇ ਨੇ ਨਾ, ਮੈਨੂੰ ਕੂਕਾ ਨਾ ਸਮਝ।
ਚੱਲ ਕੋਈ ਨਾ।
ਹਾਂ।
ਹੈ ਓਏ, ਮਾਹੌਲ ਕਿਵੇਂ ਆ?
ਹੈ। ਮਾਹੌਲ ਇੱਕ ਨੰਬਰ ਹੈ।
ਠੀਕ ਹੈ।
ਹਾਂ, ਮਾਹੌਲ ਮੈਂ ਤਾਂ ਪੈ ਗਿਆ ਮਗਰ।
ਅੱਛਾ।
ਹਾਂ, ਮੇਰੀ ਵੱਡੀ ਸਾਲੀ ਬੋਲ ਜੇ ਮੈਨੂੰ ਰਾਜ ਅੱਗੇ ਤਾਂ ਬੰਜ ਕੱਟਦਾ ਮੈਂ ਗੱਡਾਂ ਨਾ ਭਾਈ, ਬਰੋਬਰ ਦਾ ਅਗਲਾ ਅੱਧ ਦਾ ਮਾਲਕ ਹੈ ਯਾਰ।
ਹਾਂ ਹਾਂ, ਅੱਧ ਦੇ ਮਾਲਕਾਂ ਕਾ ਯਾਰ, ਬੰਚ ਵਾਲੀ ਕੀ ਗੱਲ ਹੈਗੀ ਹੈ?
ਹਾਂ ਨਹੀਂ, ਮਹਾ ਬਾਈ ਪੁਰਾਣੀ ਚੱਲਦੀ ਆ ਬੰਦੇ ਦੀ, ਰੋਟੀ ਟੁੱਕ ਦਾ ਹੱਲ ਕਰਨਾ ਤੀ।
ਹਾਂ, ਉਹੀ ਤਾਂ ਗੱਲ ਹੈ। ਹਾਂ,
ਮੈਂ ਰੋਟੀ ਟੁੱਕ ਦਾ ਹੱਲ ਕਰਿਆ ਅਗਲੇ ਨੇ। ਕਹਿੰਦੇ ਅੱਗੇ ਭਈਆ ਰਾਣੀ ਐ ਕਰਤਾ ਤੇ ਮਾਂ ਬਾਈ ਜਿੰਨਾ ਚਿਰ ਸਾਹ ਚੱਲਦੇ ਨੇ ਅਗਲੇ ਕੋਲ ਜ਼ਮੀਨ ਜਾਇਦਾਦ ਤਾਂ ਸਾਰਾ ਕੁਝ ਹੀ ਕਰੂਗਾ ਬੰਦਾ ਤਾਂ।
ਲਿਆ ਦੇਖ ਲੈ ਤੂੰ ਹੈ ਨਾ, ਸਾਨੂੰ ਕੋਈ ਭਾਂਡਾ ਠੀਕਰ ਇੱਕ ਆਹ ਲੰਡਰ ਜਾ ਮੰਜਾ ਕੱਲਾ ਹੈ।
ਹੂੰ ਗਲਤ ਗੱਲ ਆ ਬਾਈ, ਗਲਤ ਗੱਲ ਆ ਬਾਈ।
ਮੈਂ ਅੱਜ ਕਿਹਾ ਮਾ ਭਾਈ ਸਾਨੂੰ ਠੇਕੇ ਠੁਕੇ ਦਾ ਦੱਸੋ ਕਿਵੇਂ ਕਰੋਗੇ, ਚਾਰੇ ਪੈਰ ਚੱਕ ਕੇ ਪੈਗੀ।
ਹਾਂ, ਨਹੀਂ ਭਾਂਡਿਆਂ ਵਾਲੀ ਗੱਲ ਕਿਹੜੀ ਆ, ਮੈਂ ਦਵਾਉਣਾ ਤੈਨੂੰ ਯਾਰ, ਤੇਰਾ ਹੱਕ ਆ।
ਹਾਂ, ਹੁਣ ਉਹੀ ਤਾਂ ਗੱਲ ਹੈ।
ਹੈਂ, ਅੱਧੀ ਵੇਲ ਦਾ ਹੱਕ ਆ, ਅੱਧੇ ਭਾਂਡੇ ਛੋਟੇ ਨੇ ਭਾਈ ਘਰ ਚ।
ਹੁਣ ਇਹ ਸੀਲਾ ਕਹਿੰਦੀ ਮੈਂ ਕੱਸੂ ਪਾਥੀ ਬਾਲੂੰਗੀ, ਹੁਣ ਕਾਹ ਚ ਬਾਲੇ ਅਗਲੀ?
ਸੀਲਾ ਨੂੰ ਐ ਬਸ ਹੋਇਆ ਗਿੱਟੇ ਨੂੰ ਲੋਟ ਆ ਕੱਸੂ ਪਾਤੀ।
ਇਹ ਤਾਂ ਮੈਂ ਤੈਨੂੰ ਗੱਲ ਤਾਂ ਸੁਣਾ, ਇਹ ਤਾਂ ਪਹਿਲਾਂ ਮੱਛੀ ਖਾ ਗਈ ਆਈ ਬਾਲ ਕੇ ਪਾਣੀ 'ਚ, ਪਤਾ ਨਹੀਂ ਕੀ ਕਹਿੰਦੇ ਨੇ ਕਿਵੇਂ ਕੱਲੀ ਆਈ ਬਿਨਾਂ ਨੂਣ ਮਿਰਚ ਤੋਂ।
ਹੂੰ ਅੱਛਾ, ਤੇਲ ਤੂਲ ਦਾ ਤੜਕਾ ਲਾਇਆ ਨਹੀਂ?
ਮੈਂ ਇਹਨੂੰ ਕਿਹਾ ਸੀ ਮੈਂ ਕੰਜਰ ਦੀ ਇਹ ਤਾਂ ਮੱਥੇ ਟੇਕਣੇ ਸੀ, ਹਾਰ ਕੇ ਹੁਣ ਡੱਬੇ ਲੈ ਕੇ ਆਇਆ ਭੋਗ, ਤੜਕੇ ਮੱਥੇ ਟੇਕਾਂਗੇ।
ਹੂੰ ਚੱਲ ਨਮਾ ਦੀ ਹੁਣ ਕੇਰਾਂ ਨੂੰ ਕਹਿ ਕੇ ਨਹਾ ਕੇ ਫਿਰ ਨਮਾ ਕੇ ਲੈ ਜੀ।
ਆ ਇਹ ਊਂ ਫਿਰ ਕਿੰਨਾ ਕੁ ਟਾਈਮ ਰਹਿੰਦਾ ਅੰਦਰ ਸਮਝ?
ਇਹਦਾ ਫਿਰ ਐ ਆ ਸਾਡੂ ਆ ਵੀ ਜਿਹੜਾ ਮਾਸ ਮਛਲੀ ਖਾਂਦਾ ਹੋਵੇ ਬੰਦਾ, ਕੁਛ ਵੀ ਲਾ ਲਾ, ਜਿਵੇਂ ਮੀਟ ਖਾ ਲਿਆ, ਅੰਡਾ ਖਾ ਲਿਆ, ਵੀ ਜਿਹੜਾ ਇਹ ਇੱਕ ਮਿੰਟ, ਮੈਨੂੰ ਤਾਂ ਐ ਲੱਗਦਾ ਵੀ ਉਹ ਗੱਗਾ ਟਰਾਲੀ ਪੱਸਣ ਆਇਆ ਤੀ।
ਹੂੰ ਹੂੰ
ਚੱਲ ਕੋਈ ਗੱਲ ਫੇਰ ਕਰਾਂ।
ਅੱਛਾ। ਹੂੰ
ਵੀ ਇਹ ਨਾ ਮਨ ਸੱਚਾ ਹੋਣਾ ਚਾਹੀਦਾ ਬੰਦੇ ਦੇ। ਹੁਣ ਜਿਹੜੀ ਤੂੰ ਮਾਸ ਦੀ ਗੱਲ ਕਰਦਾ, ਮਾਸ ਤਾਂ ਆਪਣੇ ਅੰਦਰ ਵੀ ਪਿਆ, ਗੁਰਦੇ ਮਾਸ ਦੇ ਨੇ, ਪਿਫਰੇ ਮਾਸ ਦੇ ਨੇ, ਹੈਂ ਗਾਹਾਂ ਭਾਈ ਆ ਲਾ ਲਾ ਤੂੰ ਜਿੰਨੇ ਵੀ ਅੰਗ ਨੇ, ਦਿਲ ਵੀ ਮਾਸ ਨਹੀਂ ਬਣਿਆ ਹੋਇਆ।
ਹੂੰ ਚਲੋ ਮਿੱਟੀ ਆ, ਹੈ ਤਾਂ ਇਹ ਹੈ ਤਾਂ ਮਿੱਟੀ ਆ।
ਹੈ ਤਾਂ ਵੀ ਬੰਦੇ ਦਾ ਮਨ ਸੱਚਾ ਹੋਣਾ ਚਾਹੀਦਾ, ਬੰਦਾ ਭਾਈ ਅੰਦਰੋਂ ਸੀਤਲ ਹੋਵੇ।
ਆ ਹਾਂ, ਉਹੀ ਗੱਲ ਆ।
ਹੈ ਤਨ ਦਾ ਕੀ ਆ, ਤਨ ਦਾ ਮੈਲਾ ਹੋ ਹੀ ਜਾਂਦਾ ਹੈ।
ਤੇ ਮੈਂ ਭਾਈ ਹੁਣ ਐਂ ਕਹਿੰਦਾ ਸੀ, ਦੇਖ ਵੀ ਹੁਣ ਹਨਾ ਆਪਣੇ ਜਵਾਕ ਹੋ ਗਏ, ਠੀਕ ਆ, ਸਾਰਾ ਕੁਛ ਹਨਾ ਘਰ ਬੰਨਿਆ ਗਿਆ, ਵੀ ਮੇਰਾ ਕਰਾਓ ਕੁਛ ਤੁਸੀਂ ਰਲ ਮਿਲ ਕੇ।
ਹਾਂ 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 ਨਾ ਭਾਈ ਸੁੱਖ ਸਾਂਦ। ਨਹੀਂ, ਐਦੂ ਬਾਅਦ ਤਾਂ ਫਿਰ ਕੀ, ਹੁਣ ਤਾਂ ਸਾਰਾ ਕੁਝ ਹੀ ਕਰਾਤਾ ਦੇਖ, ਐਦੂ ਬਾਅਦ ਤਾਂ ਫਿਰ ਹੁਣ ਤੇਰਾ ਹੈ, ਤੇਰੀ ਹਿੰਮਤ ਹੈ।
ਹਾਂ ਨਹੀਂ ਹੈ ਆਇਆ ਸੰਤਾਂ ਦਾ ਕੰਮ ਵਿੱਚ ਪਿਆ, ਜ਼ਮੀਨ ਦਾ ਵਿੱਚ ਪਿਆਗਾ, ਉਹ ਗੱਲ।
ਅੱਛਾ, ਉਹ ਗੱਲ ਕਰਦਾ ਮੈਂ, ਜਵਾਕਾਂ ਚੱਲਿਆ ਕਿਹੜੀ ਲੈ ਗਿਆ ਤੀ ਗੱਲ।
ਹਾਂ ਨਾ ਨਾ, ਉਹ ਤਾਂ ਕੋਈ ਨਾ ਵੀ।
ਤੇ ਵੀ ਸੰਦਾਂ ਵਾਲੇ ਦਾ ਫਿਰ ਐਂ ਕਰਾਂਗੇ ਭਾਈ, ਆਪਣਾ ਪੰਚਾਇਤ ਬੁਲਾ ਲਾਂਗੇ।
ਹਾਂ ਹੂੰ ਹੂੰ।
ਹੈਂ,
ਮੈਂ ਤੈਨੂੰ ਹੋਰ ਕਹਿੰਦਾ ਸੀ, ਤੈਨੂੰ ਕਿਹੜਾ ਹੁਣ ਪਤਾ ਨਹੀਂ ਹੈਗਾ, ਤੂੰ ਆਪ ਹੀ ਵਿੱਚ ਹੋ ਕੇ ਕਰਦਾ ਯਾਰ।
ਗੁਣੀਏ ਪਰ ਕਰਾ ਤਾਂ ਮੈਂ ਦਿਉ, ਕਰਾ ਤਾਂ ਮੈਂ ਦਿਉ, ਮੈਨੂੰ ਆਇਆ ਯਾਰ ਦੇਖ
ਹੈਂ, ਜਿੰਨਾ ਕੁ ਫਾਇਦਾ ਕਰਾਏਗਾ ਉਨਾ ਕੁ ਤੇਰਾ ਫਾਇਦਾ ਮੈਂ ਕਰ ਦੂੰ।
ਨਾ, ਮੈਂ ਤਾਂ ਤੇਰਾ ਫਾਇਦਾ ਹੀ ਕਰਾਉਂ, ਮੈਂ ਕਰਾਉਂਗਾ ਤਾਂ ਫਾਇਦਾ ਹੀ।
ਹਾਂ ਕਿ ਨਹੀਂ ਸੀ ਲਾ? ਹਾਂ, ਉਹੀ ਤਾਂ ਗੱਲ ਆ।
ਹਾਂ, ਇਹੋ ਜਿਹੀ ਗੱਲ ਨਹੀਂ ਹੈਗੀ।
ਹੈ ਆ, ਉਹੀ ਤਾਂ ਗੱਲ ਆ।
देखिए, मेरे को तो पता है भी आप तो हमारी साइड भी हो।
हाँ ਪਤਾ, ਹਮ तो ਆਪਕੀ ਹੈ।
ਹਾਂ ਹੋਰ ਇਹ ਤਾਂ ਆਪਣੇ ਨਾਲ ਦੀ ਆ ਬੰਦਾ, ਇਹ ਕੋਈ ਗੱਲ ਨਹੀਂ ਹੈਗੀ।
ਹਾਂ,
ਹਾਂ
मेरे को लगता है इनकी आंख में कुछ चला गया।
ਅੱਖ 'ਚ ਤਾਂ ਅੱਗ ਜੀ ਲਾਤੀ, ਕਿਸੇ ਨੇ ਕਣ ਕੁਣ ਜਿਹਾ ਪੈ ਗਿਆ।
बार बार ऐसे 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 कर रहे हैं।
ਹਾਂ, ਉਹ ਕਣ ਜਿਹਾ ਪੈ ਗਿਆ ਹੂ ਆ ਅੱਖ ਆਹ ਤਾਂ ਉੱਡੇ ਨਹੀਂ ਫਿਰਦੇ ਆ ਫੂਸ ਲੈ ਜੇ, ਉਹ ਪੈ ਗਿਆ ਮੇਰਾ ਸਾਲਾ ਕਣ।
ਗੱਲ ਆਇਆ ਕਿਉਂਕਿ ਕਣ ਤਾਂ ਤੇਰਾ ਮੈਂ ਕੱਢ ਦੂੰ, ਮਾੜਾ ਜਿਹਾ ਹਿਸਾਬ ਚ ਰਹਿ ਤੂੰ।
ਨਾ ਨਾ ਲੈ ਹੁਣ ਸਾਡੂ ਆ, ਚੱਲ ਇਹ ਤਾਂ ਚੌੜ ਹੁੰਦੀ ਆ।
ਹਾਂ
ਤੂੰ ਮੈਨੂੰ ਇੱਕ ਹੋਰ ਗੱਲ ਦੱਸ ਵੀ ਭਾਈ, ਇੱਕ ਤਾਂ ਤੇਰੇ ਭਾਂਡਿਆਂ ਦਾ ਹੋ ਗਿਆ ਦੇਖ, ਇੱਕ ਤੇਰਾ ਹੋ ਗਿਆ ਸੰਦ ਸੰਤੇੜਿਆਂ ਦਾ।
ਹਾਂ ਹਾਂ, ਬਾਕੀ ਆਇਆ ਨਾ ਫਿਰ ਗੱਲ ਇਹ ਹੈ ਵੀ ਅਸੀਂ ਬੈੱਡ ਬੁੱਡ ਲੈ ਕੇ ਆਉਣੇ ਨੇ ਹੁਣ, ਇਹ ਕਿਹੜਾ ਲੈ ਕੇ ਆਈਏ ਗੈਲੋ ਤਾਂ ਆਈ ਨਹੀਂ ਕੁਛ ਆਪਾਂ ਨੂੰ।
ਬਿੱਟਾਂ ਬਿਨਾਂ ਸਾਰ ਲੋ ਯਾਰ, ਮੈਂ ਕਹਿੰਦਾ ਜਿਹੇ ਜਿਹੇ ਬਿੱਟਾਂ ਬਿਨਾਂ ਸਰਦਾ
ਨਹੀਂ ਬੈੱਡ ਚਾਹੀਦੇ ਨੇ ਆਪਾਂ ਨੂੰ।
मंजा चुभता है इधर, मंजा तो चुभता है।
ਹੈ। ਮੈਂ ਉਧਰ ਆ ਜਾ, ਆਪਣੇ ਕਣੀ ਪਈ ਜੀ ਜੇ ਮੰਜਾ ਤੋਂ।
ਗੱਲ ਸੁਣ, ਪੇਟੀ, ਬੈੱਡ, ਫਰਿੱਜ, ਤਿੰਨ ਚੀਜ਼ਾਂ ਤਾਂ ਮੇਨ ਆ ਗਈਆਂ।
ਇਹਦਾ ਸਮਾਨ ਜਾ ਨਹੀਂ, ਫਿਰ ਕੱਪੜਾ ਲੀੜਾ ਵੀ ਸਾਂਭਣਾ ਪਈ ਨੇ।
ਹਾਂ ਤਿੰਨ ਚੀਜ਼ਾਂ ਮੇਨ ਆ ਗਈਆਂ।
ਹਾਂ, ਸੀਲਾ ਨੇ ਮੈਂ ਤੈਨੂੰ ਐ ਕਹਿ, ਫਿਰ ਐ ਕਰ, ਇਹ ਕੱਪੜੇ ਉਧਰ ਬਦਲ ਲੈ, ਆਪਣੇ ਕੱਪੜੇ ਉਧਰ ਧਰ ਧਰ ਦੇ, ਮੇਰੇ ਕਣੀ ਪੇਟੀ ਉਧਰ, ਕਮਰਾ ਵਿਹਲੀ ਪਿਆ।
ਹਾਂ ਹਾਂ, ਮੇਰਾ ਸਾਲਾ ਗੁਰਮੇਲ ਆਇਆ ਹੋਇਆ, ਤਬਾਰੀ ਨਹੀਂ ਹੈਗੀ ਮੈਨੂੰ ਤਾਂ ਉਹ ਤੇ।
ਇਹ ਵੀ
ਉਹ ਸੱਚ ਸੀਟੀ ਕਿਵੇਂ ਆ?
ਸੀਟੀ ਦਾ ਮੈਂ ਤੈਨੂੰ ਕੀ ਦੱਸਾਂ, ਉਹਦਾ ਮੇਰਾ ਸਾਲਾ ਕੂਕਾਂ ਮਾਰੇ, ਹਾਏ ਚਮਕੌਰ, ਹਾਏ ਨੀ ਚਮਕੌਰ, ਵੀ ਚਮਕੌਰ ਚਮਕੌਰ ਕਰਦਾ ਮੇਰਾ ਸਾਲਾ ਪਹਿਲਾਂ ਛੱਪਰਾਂ ਤੇ ਜਾ ਚੜਿਆ।
नहीं, मेरे को ऐसे बताओ, वो इतना क्यों करते हैं आप?
ਹਮ ਬਤਾਤੇ ਹੈ, ਹਮ ਬਤਾਤੇ ਹੈ। ਪਹਿਲਾਂ ਤਾਂ ਤੁਹਾਡੇ ਕੋਲੋਂ ਲਾਇਆ ਮੇਰਾ ਸਾਲਾ ਢੋਲ ਥੱਲੇ ਧਰ ਕੇ ਤੇ ਰੱਸਾ ਪਾਈ ਖੜਾ, ਤੁਹਾਨੂੰ ਤਾਂ ਗੱਲ ਦਾ ਪਤਾ ਨਹੀਂ ਹੋਣਾ। ਮੈਂ ਹਜੇ ਉਧਰੋਂ ਬੁਲਬੁਲੇ ਲਾਹੀ ਆਉਂਦਾ ਤੀਗਾ, ਉਦੋਂ ਲਾਹਿਆ ਮੇਰਾ ਸਾਲਾ ਫਾਹਾ ਲੈਂਦਾ ਤੀ। ਚੱਲ ਭਾਈ ਭੱਜ ਲਿਆ ਵਾਹਣ ਚ, ਮੇਰਾ ਸਾਲਾ ਛੱਪਰਾਂ ਤੇ ਜਾ ਚੜਿਆ, ਉਧਰ ਕਲੋਨੀਆਂ ਚ ਕੌਰੀ ਕੇ ਜਾ ਵੜਿਆ, ਬੋੜੇ ਕੇ ਜਾ ਵੜਿਆ, ਦਾਨੇ ਕੇ ਸਾਰੇ ਟੱਬਰ ਕੇ ਫਿਰ ਕੇ ਭਾਈ ਮੇਰਾ ਸਾਲਾ ਆਖਰ ਨੂੰ ਟਰਾਂਸਫਾਰਮ ਤੇ ਜਾ ਚੜਿਆ। ਟਰਾਂਸਫਾਰਮ ਤੇ ਕਹਿੰਦਾ ਮੈਂ ਤਾਂ ਮਰੂੰ, ਕਹਿੰਦਾ ਮੈਂ ਤਾਂ ਭਸਮ ਹੂੰ ਨਾਲ ਲਾ ਕੇ। ਮੈਂ ਕਿਉਂ? ਕਹਿੰਦਾ ਦਗਾ ਕਮਾਇਆ ਚਮਕੌਰ ਨੇ। ਐਂ ਕਰੀ ਗਿਆ ਬਸ, ਐਂ ਨਹੀਂ ਮੈਨੂੰ ਪਤਾ ਵੀ ਤੁਹਾਡੀ ਕੀ ਗੱਲ ਤੀ ਆਪਸ ਚ, ਕਿਵੇਂ ਵਰਤਦੇ ਰਹੇ ਹੋ, ਰੱਬ ਜਾਣਦਾ।
इतना भी क्या हो गया?
ਕਾਨੂੰ ਉਹ ਤਾਂ ਉਹਨੂੰ ਮੈਂ ਊਂ ਲਾਰਾ ਜਿਹਾ ਲਾਤਾ ਸੀ, ਮਾਂ ਤੈਨੂੰ ਮੈਂ ਕਿਤੇ ਲੈ ਕੇ ਜਾਊਂਗਾ, ਉਹ ਬਸ ਉਹੀ ਗੱਲ ਮਨ ਤੇ ਲਾ ਗਿਆ, ਹੋਰ ਤਾਂ ਕੀ ਗੱਲ ਸੀ।
ਉਹਦਾ ਕੋਈ ਬਾਤ ਨਹੀਂ ਸ਼ੀਲਾ ਕਣ ਜਾ ਵੀ ਭਾਈ।
ਹਾਂ ਲੈ ਫਿਰ ਉਹ ਕਹਿਣਾ ਮੈਂ ਤੈਨੂੰ, ਜਾ ਫਿਰ ਅਸੀਂ ਮਾੜਾ ਕੋਈ ਆਪਦਾ ਕਾਰ ਵਿਹਾਰ ਕਰੀਏ ਨਾ, ਨਾਲ ਤਾਂ ਮੱਥਾ ਮੁੱਥਾ ਟੇਕ ਲਈਏ। ਪਰ ਮੱਥਾ ਦਾ ਸੱਚ ਤੜਕੇ ਟੇਕਾਂਗੇ, ਫਿਰ ਇਹ ਝੂਠੀ ਹੋਈ ਬੈਠੀ ਆ ਨਾ, ਮੱਛੀ ਖਾ ਗਈ ਏ।
ਹਾਂ ਮੈਂ ਸੱਚੀ ਕਹਿੰਦੇ ਨਾ ਆਊਗੀ, ਕੋਈ ਵੱਡੀ ਗੱਲ ਨਹੀਂ, ਮੈਂ ਬਾਈ ਜਾਣਾ ਇੰਨੇ।
ਫਿਰ ਤਾਂ ਫਿਰ ਪਰ ਮਾਸ ਤਾਂ ਮੇਰਾ ਸਾਲਾ ਉਹ ਚ ਬੱਬਰ ਚ ਹੀ ਰਹੂ।
ਚੱਲ ਉਹ ਦੇਖ ਲਓ ਭਾਈ, ਉਹ ਫਿਰ ਤੁਸੀਂ ਦੇਖ ਲਓ ਸ਼ੀਲਾ ਹੈ ਨਾ।
ਜੋ ਝੂਠੀ ਹੋਊਗੀ ਕੇਰਾ ਹੁਣ ਉਹੀ ਤਾਂ ਗੱਲ ਹੈ।
कल को
ਹਾਂ, ਜਾ ਤੂੰ ਫਿਰ
ਹਾਂ
आएंगे फिर।
ਉੱਧਰ ਜਾ ਮਾੜਾ ਜਾ।
ਹਾਂ, ਮੈਂ ਜਾਣਾ ਮੇਰਾ ਹਾਂ ਜਿੰਨੇ ਤੇ ਨਾ ਤੂੰ ਆ ਜਾ ਰਹੂ, ਅੱਖ ਜੀ ਚ ਕਣ ਪੈਂਦਾ ਹੀ ਰਹੂਗਾ।
ਹਾਂ, ਕਣ ਤਾਂ ਮੇਰਾ ਸਾਲਾ ਤੇਰੇ ਨਾਲ ਕਦੇ ਸੀਟੀ ਵਾਲੀ ਕਰਨੀ ਪਊ ਮੈਨੂੰ।
ਹਾਂ ਆ ਜਾ ਆ ਜਾ, ਲੈ ਮੈਨੂੰ ਛੱਡੇਗਾ ਕੱਲ ਕੋ
ਕੋਈ ਨਾ ਕੋਈ ਨਾ। ਹਾਂ, ਆ ਕੀ ਦੇਖ ਤਾਂ ਦੇਖ ਕੀ ਦਿੱਤਾ ਇੱਧਰ।
डब्बा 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 डब्बा।
ਡੱਬਾ ਡੱਬਾ ਉਹ ਮੈਂ ਚੱਕਦਾ, ਮੈਂ ਚੱਕਦਾ, ਮੈਂ ਚੱਕਦਾ ਨਾ, ਮੈਂ ਮਹਾ ਗੁੱਠੇ ਮਿੱਠੇ ਹੱਥ ਨੇ, ਮੈਂ ਤਾਂ ਫਿਰ ਸੁੱਚਾ ਫਿਰ ਰਹੂ ਤਾਂ ਬੱਬਰ ਚ ਉਹਦਾ ਸਮਾਨ।
ਚੱਕਣਾ ਮਾੜਾ ਜਿਹਾ ਤੂੰ ਆਪ। ਤੂੰ ਉੱਧਰ ਜਾ ਕੇ ਮਾਹੌਲ ਦੇਖ ਮਾੜਾ ਜਿਹਾ, ਕੋਈ ਮੇਰੇ ਪੱਖ ਦੀ ਗੱਲ ਕਰ।
ਹਾਂ ਆ ਜਾ, ਮਾਹੌਲ ਤਾਂ ਠੀਕ ਆ।
ਹੈ ਹਾਂ ਹਾਂ,
ਸੀਲਾ ਮੜਾ ਛੱਡੇ ਸੀਲਾ ਆਪਣਾ, ਤੂੰ ਛੱਡਿਆ ਸਾਡੂ ਆ ਜਾ।
ਆਪ ਆਪਣੀ
ਉਹ ਫਿਰ ਆਇਆ ਨਾ ਹੁਣ ਇੱਕ ਤੇ ਸੱਸੇ ਤੇ ਸੀਲਾ, ਸੱਸੇ ਤੇ ਸਾਡੂ, ਕਿਹੜਾ ਪਤਾ ਲੱਗਦਾ।
ਗੱਲ ਤਾਂ ਐ ਆ ਪਤਾ, ਜਿੰਨਾ ਟਾਈਮ ਤੇਰੇ ਨਾਲ ਸੀਟੀ ਵਾਲੀ ਹੁੰਦੀ ਨਹੀਂ, ਤੂੰ ਖੜਦਾ ਨਹੀਂ ਉਨਾ ਚਿਰ।
इसको अंदर रखा हूँ मैं।
ਨਹੀਂ ਆ ਜਾ ਭੈਣੇ, ਮੇਰਾ ਤਾਂ ਸਾਰਾ ਕੰਮ ਪਿਆ ਘਰੇ ਹਜੇ।
ਮੈਨੂੰ ਐਂ ਦੱਸ, ਮੈਂ ਤਾਂ ਤੈਨੂੰ ਜ਼ਿਆਦੇ ਕਾਹਲੀ ਨਹੀਂ ਹੈਗੀ ਜਾਣ ਦੀ ਘਰੇ? ਕੁੜੇ ਰਹਿ ਜਾਂਦੀ 2 ਮਿੰਟ, ਗੱਲਾਂ ਬਾਤਾਂ ਕਰ ਲੈਂਦੀਆਂ ਬੈਠ ਕੇ। ਆ ਝੋਲਾ ਲੈ ਜਾ ਮੇਰਾ, ਇਹਦੇ ਵਿੱਚ ਮੇਰਾ ਸੂਟ ਆ ਹੈ ਮੇਚੇ ਵਾਲਾ, ਠੀਕ ਆ?
ਕਿੱਥੇ ਸਾਰਾ?
ਦੂਜਾ ਸੂਟ ਤਾਂ ਉਹਦੇ ਫੜਾਇਆ ਹੀ ਦੀ ਉਹਦੇ ਕੋਲੇ, ਮੈਂ ਮੇਰਾ ਸੂਟ ਕਹਿ ਦੀ ਉਹਨੂੰ ਸਿਉਂ ਦੂਗੀ।
ਨੀ ਮੈਂ ਮਰ ਜਾਊਂ, ਦੇਖ ਲਾ ਨੀ ਚੌਲ ਨਾ ਕਿਵੇਂ ਭੜਾਕ ਮਾਰਨ ਲੱਗਿਆ ਪਿਆ ਮੇਰੇ ਵਾਲਾ। ਪਲੇਗ ਦੇ ਜਾਣੇ ਨੂੰ ਭੋਰਾ ਸ਼ਰਮ ਨਹੀਂ ਹੈਗੀ, ਦੇਖ ਲੈ ਇਹਨੂੰ।
ਨਹੀਂ ਭੈਣੇ, ਇਹ ਤਾਂ ਇਹਦਾ ਮਾਰੀ ਆਉਂਦਾ ਗੱਲਾਂ ਕਰਨ ਦਾ ਮਾਰਾ ਉਰੇ।
ਇਹਦਾ ਮਾਰੇ ਹੀ ਆਉਂਦਾ, ਬਹੁਤ ਬਦੀਨ ਕਰ ਰੱਖਿਆ ਨੇ ਮੈਨੂੰ, ਕੀ ਕਰਾਂ ਮੈਂ ਇਹਦਾ?
ਹਾਂ, ਤੇਰੇ ਵਾਲੇ ਤਾਂ ਭੈਣੇ ਊਂ ਬਾਣੇ ਪਾ ਰੱਖਿਆ, ਮੇਰੇ ਵਾਲਾ ਮੈਨੂੰ ਐ ਨਹੀਂ ਪਤਾ ਮਨ ਕਰੇ ਗਲਤ ਬੱਸ ਚੜ ਗਿਆ, ਉਹ ਸੀਟੀ ਨੂੰ ਛੱਡਣ ਗਿਆ ਤੀਗਾ ਪਿੰਡਾਂ। ਉਹ ਬਸ ਮੈਂ ਉਦੋਂ ਖਾ ਲਈ, ਉਹ ਬੋਖਲ ਜਿਹਨੇ ਮੈਂ ਤਾਂ ਜਾਨ ਚੱਕ ਰੱਖੀ ਆ ਮੇਰੀ ਤਾਂ ਉਹਨੇ, ਹੱਲੀ ਪਈਆਂ ਮੈਂ ਤਾਂ। ਚੱਲ ਭੈਣੇ ਟਾਈਮ ਨਾਲ ਆ ਜੀ।
ਕਹੀ ਜੀ ਕਿਸਮਤ ਦੀ ਆਪਣੀ।
ਨੀ ਕੀ ਦੇਖ ਲੈ ਕਿਹੋ ਜਿਹੇ ਬੰਦੇ ਨਾਲ ਵਾਹ ਪਿਆ ਹਨਾ, ਕੀ ਆਪਣਾ ਬਾਪੂ ਵੀ ਦੇਖਣ ਬੈਠਾ ਤੀ ਇਹਨਾਂ ਨੂੰ ਹਨਾ, ਰਾਂਝਿਆਂ ਨੂੰ।
ਹਾਂ,
ਕੀ ਨਾ ਭੈਣੇ, ਜੇ ਕਿਤੇ ਅੱਜ ਦਾ ਜ਼ਮਾਨਾ ਹੁੰਦਾ, ਦੇਖ ਕੇ ਰਿਸ਼ਤਾ ਹੁੰਦਾ ਨਾ, ਮੈਂ ਤਾਂ ਜਦੀ ਜਵਾਬ ਦੇ ਦਿੰਦੀ ਆ। ਸਾਡੇ ਨੂੰ ਤਾਂ ਮੈਂ ਜਵਾਬ ਦਿੰਦੀ ਪੱਕਾ।
ਜਵਾਬ ਨਹੀਂ, ਮੈਂ ਤਾਂ ਨੰਦਾ ਤੋਂ ਖੜੀ ਹੋ ਜਾਂਦੀ, ਪਰ ਇਹਦੇ ਨਾਲ ਵਿਆਹ ਨਹੀਂ ਸੀ ਕਰਾਉਂਦੀ ਕੰਜਰ ਨਾਲ।
ਨਹੀਂ ਨੰਦਾ ਵੇਲੇ ਤਾਂ ਉਹਦੇ ਮਾਂ ਬਾਪਾਂ ਦੀ ਸ਼ਰਮ ਸੋਚਣੀ ਚਾਹੀਦੀ ਆ। ਮੈਂ ਤਾਂ ਦੇਖੀ ਕੁੰਡ ਦੇ ਵਿੱਚ ਦੀ ਦੇਖ ਲੈ ਤੇ ਸਾਡਾ ਬੋਖਲ ਜਿਹਾ ਦੇਖੀ ਮਣ ਮਣ ਥੁੱਕ ਡੇਗਣ ਲੱਗ ਰਿਹਾ ਤੇ ਸਾਡੇ ਵਾਲਾ ਤਾਂ।
ਹਾਂ, ਨਾ ਨਾ, ਮੈਂ ਨਹੀਂ ਤੀ ਦੇਖਦੀ ਭੈਣਿਆ ਨਰਕ ਜ਼ਿੰਦਗੀ ਨਾਲੋਂ ਤਾਂ। ਹਾਂ, ਨਹੀਂ ਆ ਮੇਰੇ ਵਾਲਾ ਕੀ ਘਾਟਾ, 3 ਦਿਨ ਹੋ ਗਏ ਮਰ ਜਾਣਾ, ਨਹਾਤਾ ਵੀ ਨਹੀਂ।
ਹੋਰ ਹੈ ਨਹੀਂ ਉਹਦਾ ਤਾਂ ਗਿੱਟਾ ਨਹੀਂ, ਉਹਦਾ ਤਾਂ ਗਿੱਟਾ ਦੁਖਦਾ ਗਾ, ਤਾਂ ਨਹੀਂ ਨਹਾਉਂਦਾ ਹੈਗਾ ਉਹ ਤਾਂ।
ਆਹੋ, ਉਹੀ ਕੱਪੜੇ ਪਾਈ ਫਿਰਦਾ ਚਾਉ ਚ। ਗਿੱਟਾ ਦੁਖਦਾ, ਇੱਕ ਗੱਲ ਤਾਂ ਚੰਗਾ ਗਿੱਟਾ ਦੁਖਦਾ ਨਹੀਂ, ਇਹਨੇ ਤਾਂ ਊਈਂ ਨਹੀਂ ਤੀ ਟਿਕਣਾ।
ਫੇਰ ਕਿਹੜਾ ਖੜਦਾ ਲੰਗੜਦੀ ਨਾ, ਫੇਰ ਵੀ ਉਰੇ ਆ ਵੱਜੀ ਉਹਨੂੰ ਲੈ ਕੇ।
ਹਾਂ, ਦੇਖ ਲੈ, ਚੰਗਾ ਫੇਰ ਆਉਂਗੀ ਮੈਂ, ਦੇਖਦੀ ਇਹਨੂੰ ਤਾਂ ਮੈਂ।
ਚੰਗਾ ਵਗ ਜਾ। ਨੀ ਮੈਂ ਮਰ ਜਾ, ਨੀ ਮੈਂ ਤਾਂ ਖਾ ਲਈ। ਲੈ ਇਹਦੇ ਬਾਪ ਦੀ ਸੋਚ ਲੱਗ ਰਿਹਾ, ਹੁਣ ਤੱਕ ਨਹੀਂ ਆਇਆ ਹੈਗਾ ਹੈ। ਭੱਠੀ ਚ ਪਣੇ ਦਾ ਐ ਨਹੀਂ ਪਤਾ ਹੈਗਾ ਗਲਤ ਪਾਸੇ ਚੜ ਗਿਆ ਹੋਵੇ ਕਿਸੇ ਪਾਸੇ ਨਾ। ਪਰ ਐਡਾ ਦਿਮਾਗ ਵੀ ਬਥੇਰਾ ਹੈਗਾ ਰੁੜ ਜਾਣੇ ਦਾ, ਊਂ ਹੀ ਚੱਕ ਕੇ ਚਾਦਰਾਂ ਊਂ ਹੀ ਫਿਰਦਾ ਹੁਣ ਅੱਡਿਆਂ 'ਚ ਭੌਂਕਦਾ ਗੇੜੇ ਕੱਟਦਾ, ਉਹ ਕਿਹੜਾ ਘੱਟ ਹੈਗਾ। ਲੈ ਇਹ ਤਾਂ ਬਾਗੀ ਦੱਸ ਆ ਗਈ ਤੀ, ਢਿੱਡ ਜਾ ਹੌਲਾ ਹੋ ਗਿਆ ਤੀਗਾ, ਮਾਂ ਜਾਈ ਤੀ ਬੈਠ ਕੇ ਚਾਰ ਗੱਲਾਂ ਕਰਕੇ ਹੈ। ਪਰ ਆ ਮਾੜੇ ਬੰਦਿਆਂ ਨੇ ਖਾ ਲਈਆਂ, ਅਸੀਂ ਤਾਂ ਇਹਨਾਂ ਨੇ ਡੋਬਤੀਆਂ।
ਹੋ ਹੋ ਯਾਰ, ਸਾਲ ਦਾ ਮਸਾਂ ਲਿਆ ਘਰ ਆ ਕੇ, ਮਸਾਂ ਨਹੀਂ ਲਿਆ, ਲਹੂ ਪੀ ਲਿਆ ਮਸਾਂ ਤੋੜ ਕੇ ਸੁੱਟ ਕੇ ਆਇਆ, ਚਿਚੜੀ ਵਾਂਗੂ ਨਾਲ ਹੀ ਚਿੰਬੜੀ ਜਾਵੇ ਪਤੰਦਰ। ਉਹ ਹੈਗਾ ਕਿ ਨਹੀਂ ਕੋਈ ਘਰੇ? ਕਿੱਧਰ ਲੰਘੇ? ਉਹ ਚਾਹ ਪਾਣੀ ਗਾਲ ਦੋ। ਹਾਏ ਦੇਖਾ, ਉਹ ਸੁਣਦਾ ਨਹੀਂ ਤੈਨੂੰ?
ਹਾਏ ਹਾਏ, ਸੁਣਦਾਗਾ, ਆ ਗਏ।
ਫਿਰ ਆ ਜਾ ਕੇ ਸਾਹਮਣੇ ਦਾ, ਮੈਂ ਭੁੱਲੀ ਜਾਂਦਾ।
ਵੇ ਖੜ ਜਾ, ਚਾਹ ਧਰਖੀ ਦੀ ਚਾਹ ਲਿਆਵਾਂ।
ਆਹੋ।
ਠੀਕ ਆ।
ਕੀ ਕਰੀ ਜਾਂਦੀ ਐ?
ਕਰਨ ਨੂੰ ਦੱਸ ਮੈਂ ਉੱਥੇ ਕੀ ਪਾਥੀਆਂ ਪੱਥਦੀ ਦੀ, ਚਾਹ ਕਰਕੇ ਲਿਆਈਆਂ ਘੁੱਟ।
ਤੂੰ ਕਿ ਮੈਂ ਟੌਰ ਜੀ ਕੱਢੀ ਫਿਰਦੀਆਂ, ਜਾਣਾ ਕਿਤੇ?
ਕਿਤੇ ਨਹੀਂ ਜਾਂਦੀ ਹੈਗੀ, ਉਰੀ ਆ, ਲੈ ਫੜ।
ਹੈਂ?
ਉਹ ਤਾਂ ਆਪਣੇ ਗਵਾਂਢੀਆਂ ਨੂੰ ਉਹਨਾਂ ਦੇ ਤੈਨੂੰ ਪਤਾ ਤਾਂ ਹੈਗਾ ਤੀਗਾ ਵੀ ਉਹਨਾਂ ਦੇ ਸ਼ਗਨ ਪਾਣ ਆਣਗੇ ਅੱਜ, ਉਹਨਾਂ ਦੇ ਜਾਊਂਗੀ ਮੈਂ।
ਅੱਛਾ। ਚੱਲ ਮੈਂ ਤਾਂ ਮਸਾਂ ਛੱਡ ਕੇ ਆਇਆ ਉਹਨੂੰ, ਮਸਾਂ।
ਛੱਡਿਆ ਆ
ਮੈਂ ਕਹਿੰਦਾ ਪੁੱਛਣਾ, ਲਹੂ ਪੀ ਲਿਆ ਪਤੰਦਰ ਨੇ, ਲਹੂ ਨਹੀਂ ਪੀ।
ਕਿ ਤੈਨੂੰ ਕੀ ਕਹਿੰਦਾ ਤੀਗਾ ਉਹ?
ਕਹਿੰਦਾ ਕੀ ਤੀ ਉਹ ਕੀ ਜਾਣ ਨੂੰ ਤਿਆਰ ਤੀ।
ਜੀ ਲੱਗ ਰਿਹਾ ਤੀ, ਛੋਟਾ ਜਿਹਾ ਉਰੇ ਪਲਿਆ ਤੀਗਾ, ਹੈ ਦੱਸ ਉਹੀ ਛੱਡਿਆ ਆ।
ਓਏ ਕਾਹਨੂੰ ਉਰੇ ਕਰੀ ਜਾਂਦਾ ਤੀ ਬੈਬ ਤਾਂ ਉਰੇ ਕੋਈ ਕਰ ਦਿੰਦਾ, ਉਹ ਜੈ ਜਾਂਦੀ। ਮੈਂ ਤਾਂ ਉੱਥੇ ਹੀ ਛੱਡਿਆ, ਜਾਵੇ ਨਾ।
ਹਾਂ
ਉਹ ਤਾਂ ਪਸ਼ੂ ਵਾਲਾ ਛੋਟਾ ਹਾਥੀ ਮਿਲ ਗਿਆ ਮੈਨੂੰ, ਉਹ ਤਾਂ ਵਪਾਰੀਆਂ ਦਾ ਟੈਂਪੂ ਤੀ ਮਹਾ ਬਾਈ ਬਣ ਕੇ।
ਹਾਂ, ਕਿਉਂ ਕਿ ਡੰਗਰ ਪਸ਼ੂ ਤੀਗਾ?
ਉਹ ਤਾਂ ਡੰਗਰਾਂ ਵਾਂਗੂ ਤਾਂ ਚਾੜਿਆ ਮੈਂ ਉਹ ਟੈਂਪੂ 'ਚ, ਉਹ ਮੂਹਰੀ ਨਾਲ ਫਿਰ ਨੂੜਿਆ ਉਹ, ਫਿਰ ਉਹ ਤਾਂ ਕਿਤੇ ਟੈਂਪੂ ਵਾਲਾ ਡਰਾਈਵਰ ਬੜਾ ਵਧੀਆ ਸੀ ਬੰਦਾ ਸੁਨੱਖਾ, ਉਹਦੇ ਲਵੇ ਬਹਿ ਗਿਆ ਉਹ।
ਮੈਂ ਬੇ ਕੁੱਟਿਆ ਕੱਟਿਆ ਤਾਂ ਨਹੀਂ ਤੈਂ, ਮਾਰਿਆ ਮੂਰਿਆ ਤਾਂ ਨਹੀਂ ਉਹਦੇ?
ਮਾਰਿਆ ਤਾਂ ਮੈਂ ਤਾਂ ਲਾਈਆਂ। ਇੱਕ ਗੱਲ ਹੋਰ ਨਹੀਂ ਸਮਝ ਆਈ ਮੈਨੂੰ, ਇਹਦਾ ਚੱਲ ਮੈਂ ਛੱਡਿਆ, ਦੂਆ ਨਹੀਂ ਮੈਨੂੰ ਦੇਖਿਆ ਉੱਥੇ।
ਹਾਂ, ਦੂਆ ਉਹ ਤਾਂ ਉਰੇ ਆ ਰਿਹਾ ਹੈਗਾ।
ਹਾਂ, ਉਰੇ ਆ ਗਿਆ।
ਹੋਰ ਉਹ ਤਾਂ ਉਰੇ ਆ ਰਿਹਾ ਹੈਗਾ, ਉਹ ਤਾਂ ਕਹਿੰਦਾ ਮੈਨੂੰ ਮਿਲੀ ਨਹੀਂ ਹੈਗਾ ਕੋਈ, ਮਨ ਕਰੇ ਤੁਸੀਂ ਉਰਾਂ ਨੂੰ ਉਧਰੋਂ, ਉਰਾਂ ਤੋਂ ਉਧਰ ਨੂੰ ਨਿਕਲ ਗਏ, ਉਧਰੋਂ ਹੋਰਾਂ ਨੂੰ ਨਿਕਲ ਗਿਆ।
ਹਾਂ, ਹਾਏ ਦੇਖ ਕਮਾਲ ਦੀ ਗੱਲ ਹੈ ਯਾਰ।
ਹੋਰ ਦੱਸ, ਖੈਰ ਸੁੱਖ ਦੀ ਸਾਰੇ ਘਰੇ?
ਖੈਰ ਸੁੱਖ ਤਾਂ ਹੈਗੀ ਤੀ, ਹੁਣ ਇਹ ਕੀ ਕਰਨਾ ਹੈਗਾ ਉਰੇ ਬੌਲਾ?
ਲੈ ਸਾਰੇ ਹੀ ਬੋਲੇ ਨੇ ਸਾਡੇ, ਹੈ ਕੋਈ ਵੀ ਨਹੀਂ ਚੰਗਾ ਹੈਗਾ।
ਉਹ ਬੌਲੇ ਨਹੀਂ ਹੋਰ ਕੀ ਨੇ।
ਭੋਲੇ ਨੇ, ਭੋਲੇ ਨੇ, ਚਾਤਰ ਚਲਾਕ ਨਹੀਂ ਹੈਗੇ।
ਉਹ ਤਾਂ ਮੇਰਾ ਸਾਲਾ ਊਂ ਨੀ ਬੰਦਾ ਨਾ ਤੀਵੀਂ ਜਿਹਨੂੰ ਛੱਡ ਕੇ ਆਇਆ ਹੈਂ, ਹੋਰ ਹੁਣ ਕੀ ਨਾ ਬੋਲਾਂ।
ਆਏਂ ਕਾਹਤੋਂ ਬੋਲਦੇ ਹੋ ਤੁਸੀਂ? ਤੂੰ ਤਾਂ ਨਾ ਕਹਿ।
ਇਹ ਮੇਰਾ ਸਾਲਾ ਦਾ ਇਹਦਾ ਊਂ ਬੁੱਝ ਦਿਮਾਗ, ਇਹ ਕਿੱਧਰ ਹੁਣ ਗਿਆ, ਕਿੱਧਰ ਆ ਇਹ?
ਆ ਇੱਧਰ ਹੀ ਫਿਰਦਾ ਤੀਗਾ, ਮਨ ਕਰੇ ਇੱਧਰ ਖੇਤ ਕਣੀ ਨਾ ਗੇੜਾ ਮਾਰਨ ਵਗ ਗਿਆ ਹੋਵੇ।
ਅੱਛਾ, ਤੇ ਫਿਰ ਉਹ ਐਦੂ ਬਾਅਦ ਵਿੱਚ ਇਹਦਾ ਨਹੀਂ ਕੋਈ ਕਲੇਸ਼ ਕਲੂਸ ਹੋਇਆ?
ਹਾਂ ਆ ਜਾਊਗਾ ਕੋਈ ਨਾ, ਫਿਰ ਕੀ ਹੁੰਦਾਗਾ। ਕਲੇਸ਼ ਤਾਂ ਹੁਣ ਤੈਨੂੰ ਪਤਾ ਹੀ ਹੈਗਾ ਹੈ, ਇਹ ਕਾਹਨੂੰ ਹਟਦਾਗਾ ਪੰਗੇ ਲੈਣੋਂ, ਸਿੰਗਰੀਆਂ ਸੇੜਦਾਗਾ ਤੇਰੇ ਵਾਂਗਰੋਂ ਬਥੇਰੇ ਸਿੰਗਰੀਆਂ ਸੇੜੀਆਂ ਨੇ ਇਹਨੇ।
ਹਾਂ, ਇਹ ਫਿਰ ਜਵਾਕ ਠੀਕ ਨੇਗੇ ਹੁਣ ਇਹ ਜਿਹੜੇ ਵਿਆਹ ਕੇ ਲਿਆਏ ਤੀ ਇਹ?
ਨਾ ਵਿਆਹ ਕੇ ਤੈਨੂੰ ਸ਼ਰਮ ਨਹੀਂ ਆਉਂਦੀ ਕਹਿੰਦੇ ਨੂੰ ਵਿਆਹ ਕੇ ਲਿਆਇਆ ਉਹ?
ਉਹ ਜਿਵੇਂ ਮਰਜ਼ੀ ਲਿਆਇਆ ਹੈ, ਮੈਂ ਤਾਂ ਊਂ ਪੁੱਛਦਾ ਵੀ ਖੈਰ ਸੁੱਖ ਹੈ।
ਤੇਰੀ ਤਾਂ ਨੀ ਲਿਆਉਣ ਦੀ ਸਲਾਹ।
ਉਹ ਮੈਨੂੰ ਕੀ, ਮੈਂ ਕੀ ਕਰਾਉਣਾ, ਮੈਂ ਤਾਂ ਸੁੱਖ ਨਾਲ ਊਂ ਤਾਂ ਦੇਖ ਮੇਰੀ ਗੱਲ ਸੁਣ ਲੈ, ਹੱਕ 'ਚ ਤਾਂ ਮੈਂ ਵੀ ਨਹੀਂ ਤੀ ਤੈਨੂੰ ਵਿਆਹੁਣ ਦੇ, ਤੂੰ ਮੈਨੂੰ ਥੋੜੀ ਜਿਹੀ ਸੁਨੱਖੀ ਲੱਗੀ ਆ।
ਹਾਂ ਹਾਂ
ਹੈਂ?
ਹਾਂ, ਅੱਛਾ ਅੱਛਾ ਅੱਛਾ, ਤੇਰੇ ਨਾਲ ਤਾਂ 100 ਗੁਣੇ ਸੋਹਣੀ ਆ ਮੈਂ ਬਥੇਰੀ, ਦੇਖ ਲਾ।
ਹਾਂ ਹਾਂ, ਮੈਂ ਤਾਂ ਕਹੀ ਜਾਨਾ ਜੀ, ਮੈਂ ਤਾਂ ਕਹੀ ਨਾ ਵੀ ਤੁਸੀਂ ਭਾਈ ਸੁਨੱਖੇ ਹੋ।
ਹਾਂ, ਅਰ ਐਂਦੀ ਖੁੰਦੀ ਉਹ ਜਿਹੜੀ ਭਈਆ ਰਾਣੀ ਆ, ਭਈਆ ਰਾਣੀ ਨਾਲ ਵੀ ਵਧੀਆ ਮੈਂ ਤਾਂ।
ਹਾਂ ਨਾ ਹੈਗੇ ਹੋ ਜੀ ਬਿਲਕੁਲ।
ਹਾਂ, ਮੈਂ ਤਾਂ ਹੁਣ ਜਾਣ ਕੇ ਜ਼ਿਆਦਾ ਟੌਰ ਕੱਢਣ ਲੱਗੀ ਆ ਵੀ ਉਹ ਕੀ ਕਹਦੇ ਵੀ ਮੈਂ ਸੋਹਣੀ ਆ, ਮੈਂ ਬਹੂ ਲੈ ਆਇਆਂਗਾ।
ਹਾਂ ਸਹੀ ਗੱਲ ਹੈ।
ਕਹਿ ਦਿਆ ਕਰ ਤੂੰ ਵੀ ਮੇਰੀ ਬਹੂ ਘੱਟ ਨਹੀਂ ਹੈਗੀ ਕਦੇ ਤੇਰੇ ਨਾਲੋਂ।
ਹਾਂ ਨਾ ਜਮੀ ਘੱਟ ਨਹੀਂ, ਮੈਂ ਕਹਿ ਕੇ ਆਉਂਗਾ ਉਹਨੂੰ, ਸਪੈਸ਼ਲ ਕਹਿ ਕੇ ਆਉਂਗਾ ਕੋਲ ਜਾ ਕੇ।
ਆਹੋ ਕੋਲ, ਹਾਂ ਤੂੰ ਜ਼ਰੂਰ ਜਾਈ, ਤੂੰ ਉਹਨੂੰ ਦੇਖਣ ਦਾ ਮਾਰਾ ਜਾਵੇਂਗਾ।
ਹਾਂ ਨਾ ਨਾ, ਮੈਂ ਮੈਂ ਤਾਂ ਊਂ ਹੀ।
ਤੈਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ। ਜੇ ਮੈਨੂੰ ਪਤਾ ਲੱਗਾ ਨਾ ਵੀ ਭਈਆ ਰਾਣੀ ਨਾਲ ਬੋਲਦਾ ਤੂੰ, ਕੋਈ ਗੱਲਬਾਤ ਕਰਦਾ, ਤੇਰੀਆਂ ਖੱਖਾਂ ਪਾੜ ਦੂੰ ਮੈਂ।
ਹਾਂ, ਓਏ ਹੁਣ ਇੱਕ ਘਰ 'ਚ ਰਹਿੰਦੇ ਆ, ਕਿਤੇ ਮਾੜਾ ਮੋਟਾ ਤਾਂ ਬੰਦਾ ਬੁਲਾਈ ਜਾਂਦਾ।
ਆਏ ਕਿਵੇਂ ਬੋਲੀ ਜਾਊਗੀ?
ਓਏ ਹੁਣ ਪਰਾਂ ਤਾਂ ਮੂੰਹ ਕਰਿਆ ਨਹੀਂ ਜਾਂਦਾ ਯਾਰ, ਔਰ ਦੇਖ ਊਂ ਮਰੀ ਜਾਂਦੇ ਹੋ।
ਪਰਾਂ ਮੂੰਹ ਨਹੀਂ ਕਰਿਆ ਜਾਂਦਾ, ਅਗਲੇ ਨੂੰ ਕਹਿ ਦੇ ਵੀ ਭਾਈ ਪੱਲਾ ਕਰ ਲਿਆ ਕਰ, ਜੇਠ ਲੱਗਦਾ ਮੈਂ।
ਹਾਂ, ਚੱਲ ਮੈਂ ਉਹ ਐਂ ਕਹੂੰਗਾ ਉਹਨੂੰ ਫਿਰ ਵੀ ਪੱਲਾ ਕਰ ਲਿਆ ਕਰ ਭਾਈ, ਜਦੋਂ ਸਮਝ ਦੂਈ ਹੁੰਦੀ ਆ।
ਕੋਈ ਨਾ, ਮੈਂ ਆਪੇ ਕਹਿ ਦੂੰਗੀ, ਉਸੇ ਨੂੰ ਕਹਿ ਦੂੰਗੀ ਸੜੂਏ ਨੂੰ।
ਚੱਲ ਕੋਈ ਨਾ, ਕਹਿ ਦੀ ਫਿਰ ਰੋਟੀ ਟੁੱਕ ਦਾ ਕਰਦੇ ਫਿਰ ਹੁਣ।
ਹਾਂ, ਕਿ ਤੂੰ ਰੋਟੀ ਖਾ ਕੇ ਨਹੀਂ ਆਇਆ ਉੱਥੇ?
ਰੋਟੀ ਖਵਾਉਂਦਾ ਕੋਈ ਉੱਥੇ? ਇਹ ਮੇਰੇ ਸਾਲੇ ਨੰਗ ਕਾਹਨੂੰ ਕਹਾਉਣੀ ਆ, ਫਿਰ ਕਹੀਂ ਮੈਨੂੰ ਗਾਲਾਂ ਕੱਢਦਾ।
ਹਾਏ ਬੇ ਮੈਂ ਮਰ ਜਾ, ਤੁਸੀਂ ਅਦਾਰੇ ਸਾਹ ਹੋ ਗਏ, ਹੋਰ ਤਾਂ ਸਾਰੇ ਹੋ ਗਏ ਨੰਗ।
ਹਾਂ, ਫਿਰ ਕਮੀ ਆ ਉਰੇ ਕੋਈ? ਸੰਦਾਂ ਦਾ ਤਾਂ ਘਰ ਭਰਿਆ ਪਿਆ, ਐਡੀ ਕੋਠੀ ਐ।
ਹਾਂ,
ਹਾਂ,
ਕੋਈ ਨਾ, ਹੁਣ ਤਾਂ ਵੰਡੀ ਪਿਆ ਸਾਰਾ ਕੁਛ, ਹੁਣ ਪੈ ਜਾਣਗੇ ਹਿੱਸੇ ਹੈ, ਜਿਹੜਾ ਚੌੜਾ ਹੋ ਬੋਲਦਾਗਾ।
ਕੋਈ ਨਾ, ਇਹਦਾ ਕਰਦਾ ਮੈਂ ਹੱਲ, ਤਾਂ ਹੀ ਤਾਂ ਕਹਿਣਾ ਵੀ ਮਾੜਾ ਜਿਹਾ ਲਵੇ ਤਾਂ ਲੱਗਣ ਦੇ।
ਹਾਂ, ਨਾਲੇ ਚੁੱਪ ਕਰਕੇ ਨਾ ਮਾੜਾ ਜਿਹਾ ਕਿਸੇ ਨੂੰ ਕਹਿ ਸੁਣ ਕੇ ਆ ਮੁੰਡੇ ਦੇ ਰਿਸ਼ਤੇ ਵਾਸਤੇ ਕਹਿ ਦੇ ਕਿਸੇ ਨੂੰ, ਹੋ ਜਾਊਗਾ।
ਚੱਲ ਚੰਗਾ ਫਿਰ, ਹੁਣ ਮੈਨੂੰ ਚਾਹ ਪਾਣੀ ਪੀ ਲੈਣ ਦੇ, ਕਿਉਂ ਕੰਨ ਖਾਈ ਜਾਂਦੀ ਐ?
ਚੰਗਾ, ਮੈਂ ਕਾਹਨੂੰ ਕੰਨ ਖਾਨੀ ਆ ਤੇਰੇ, ਕੰਨ ਖਾਂਦੀ ਆ ਤੇਰੇ ਰਾਂਝੇ ਦੇ।
ਜਾ ਕੇ ਤਾਂ ਮੈਂ ਆਉਂਗਾ ਉਹਦੇ ਕੋਲੇ, ਭਾਵੇਂ ਤੂੰ ਮੈਨੂੰ ਰੋਕ ਭਾਵੇਂ ਤੂੰ ਮੈਨੂੰ ਨਾ ਰੋਕ।
ਓਹੋ ਵੇ ਮੁੰਡਿਆ,
ਬੀਬੀ ਚਾਹ ਨਹੀਂ ਬਣਾਈ?
ਚਾਹ ਤਾਂ ਬਣਾ ਰੱਖੀ ਆ, ਚਾਹ ਪੀ ਲੈਣ ਨਾਲੇ ਤਾਂ ਅੰਦਰ ਪਈ ਆ।
ਹੂੰ ਹੂੰ
ਨਾਲੇ ਮੇਰੀ ਗੱਲ ਸੁਣ, ਵੇ ਤੇਰਾ ਮਾਮਾ ਨਹੀਂ ਦਿੰਦਾ ਹੈਗਾ, ਉਹ ਕਿੱਧਰ ਵਗ ਗਿਆ?
ਪਤਾ ਨਹੀਂ ਕਿਉਂ ਇੱਥੇ ਹੋਊ, ਮੈਨੂੰ ਕੀ ਪਤਾ।
ਵੀ ਉਹਨੂੰ ਵੀ ਕਹਿੰਦਾ ਚਾਹ ਪੀ ਲੈਂਦਾ, ਉਹਨੂੰ ਬੁਲਾ ਲੈਂਦਾ।
ਉਹ ਪੀ ਲੂਗਾ, ਇੱਥੇ ਹੀ ਹੋਊਗਾ ਯਾਰ। ਮੰਮੀ ਐ ਮੇਰਾ ਤਾਂ ਸਿਰ 'ਚ ਤੇਲ ਮਿਲਾ ਗਿਆ, ਮੈਂ ਵਾਲ ਹੀ ਵਾਲੇ ਝੜਨ ਲੱਗ ਗਏ, ਲੈ ਦੇਖੀ ਲੈ।
ਹਾਂ, ਅੱਛਾ, ਆ ਮੇਰੇ ਵਾਂਗੂ ਕਰਵਾਇਆ, ਦੇਖ ਮੈਂ ਵੀ ਕਰਵਾਏ ਨੇ ਇਹਦੇ ਇਹ ਆ ਦੇਖ।
ਉਹ ਬੁਰੇ ਲੱਗਦੇ ਨੇ ਤਾਂ ਕਰਾ ਲਏ, ਤੈਨੂੰ ਕਿਹੜਾ ਹੈਗੇ ਆ ਫਿਰ ਸ਼ਰਮ ਹੋਈ।
ਮੈਂ ਤਾਂ ਵਿਆਹ ਆ ਰਹੇ ਨੇ ਹੁਣ, ਇੰਨੇ ਵਿਆਹ ਦੇਖੂੰਗੀ ਦੇਖ ਹਨਾ।
ਤੂੰ ਤਾਂ ਉਹ ਬਈਆ ਰਾਣੀ ਦੀ ਉਹ ਚ ਕਰਾਈ ਜਾਂਦੀ ਆ ਵੀ ਹਾਂ ਵੀ ਉਹ ਨਾ ਸੋਹਣੀ ਲੱਗੇ।
ਹਾਂ, ਉਹਨੇ ਕਰਾ ਰੱਖੇ ਨੇ ਰੰਗ ਬਰੰਗੇ, ਮੈਂ ਤਾਂ ਹਜੇ ਰੰਗ ਬਰੰਗੇ ਵੀ ਨਹੀਂ ਕਰਾਏ ਹੈਗੇ, ਜਾਣ ਕੇ ਕਰਾਈ ਤਾਂ ਮੈਂ ਤੇਰੇ ਚਾਚਾ ਮੱਚੂਗਾ ਦੇਖ ਦੇਖ ਕੇ, ਦੇਖੀ ਖੁੱਲੇ ਵਾਲ ਸੱਟ ਸੱਟ ਫੇਰਿਆ ਕਰੂੰਗੀ ਵਿਹੜੇ 'ਚ ਮੈਂ।
ਬੀਬੀ ਉਹ ਤਾਂ ਬਈਆ ਰਾਣੀ ਆ ਯਾਰ, ਤੂੰ ਤਾਂ ਨਹੀਂ ਹੈਗੀ।
ਫਿਰ ਮੈਂ ਬਈਆ ਰਾਣੀਆਂ ਕਰਾਉਂਦੀਆਂ ਹੁੰਦੀਆਂ ਨੇ।
ਨਾ, ਹੋਰ ਹੋਣਾ ਤੂੰ ਤਾਂ ਹੋਰ ਹੀ ਲੱਗ ਗਈ ਕੰਮ ਕਰਨਾ।
ਬੇ ਮੈਂ ਤਾਂ ਉਹੀ ਆ ਆਪਣੇ ਗੁਆਂਢੀਆਂ ਦੀ ਕੁੜੀ ਤੋਂ ਚਿਮਟਾ ਜਿਹਾ ਮਰਵਾ ਲਈ ਸੀਗੀ, ਸਿੱਧੇ ਕਰਾ ਲਏ ਤੀ।
ਕਾਂ ਨੂੰ ਮਾੜਾ ਮੋਟਾ ਆਪਣੇ ਪਿੰਡ 'ਚ ਰਹਿਣਾਗਾ, ਹਿਸਾਬ ਸਿਰ ਦੀ ਰਿਹਾ ਕਰ। ਇੱਥੇ ਕੱਲ ਕਦੇ ਮੈਨੂੰ ਨਹੀਂ ਕਿਸੇ ਨੂੰ ਸਾਹ ਕਰਨਾ, ਅਗਲਾ ਕਹੂ ਵੀ ਇਹਦੀ ਮਾਂ ਤਾਂ ਐਂ ਆ ਚੱਕਵੀਂ ਪੂਰੀ।
ਹੈਂ, ਫਿਰ ਚੱਕ ਮੈਂ ਐ ਕੀ ਹੁੰਦਾ, ਅਗਲੀ ਐ ਕਹੂਗੀ ਹੁਣ ਪਹਿਲਾਂ ਵਾਲਾ ਜ਼ਮਾਨਾ ਗਿਆ, ਹੁਣ ਤਾਂ ਅਗਲੀ ਐ ਕਹਿ ਦਿੰਦੀ ਆ ਲੈ ਜਦ ਸੱਸ ਇੰਨੀ ਟੌਰ ਲਾਉਂਦੀ ਆ, ਮੇਰੀ ਵੀ ਟੌਰ ਲਵਾਇਆ ਕਰੂਗੀ।
ਹੋਰ ਹੁਣ ਆ ਪਹਿਲਾਂ ਮੇਰੇ ਹਾਲੇ ਤਾਂ ਹੀ ਝੜਦੇ ਨੇ, ਇਹੋ ਜਿਹਾ ਕੁਛ ਮੈਂ ਕਰਾਇਆ ਤੀ ਚਿਮਟੇ ਚੁਮਟੇ ਜੇ ਪਹਿਲਾਂ ਲਵਾ ਲੈਂਦਾ ਤੀ, ਹੁਣ ਇਹ ਝੜਨ ਲੱਗ ਗਏ ਮੇਰੇ ਸਾਲੇ।
ਅਸ ਐਂ ਕਰਿਆ ਕਰ, ਸਰੋਂ ਦਾ ਤੇਲ ਲਾਇਆ ਕਰ ਪੁੱਤ, ਜਾਂ ਨਹਾਉਣਾ ਨਾ ਨਹਾਉਣ ਤੋਂ ਪਹਿਲਾਂ ਲਵਾਇਆ ਕਰ ਸਰੋਂ ਦਾ ਤੇਲ ਸਿਰ ਤੇ।
ਆਹੋ, ਉਹ ਕਿੱਧਰ ਭੱਗ ਗਿਆ ਮਾਮਾ ਫਿਰ?
ਹੈਂ, ਹਾਂ। ਆਏ ਬੇ ਰੱਬਾ, ਜੇ ਮੈਨੂੰ ਐ ਪਤਾ ਹੁੰਦਾ ਫਿਰ ਕਾਹਦੇ ਗੱਲਾਂ। ਤੇਰਾ ਬਾਪ ਆ ਰਿਹਾ ਨਾਲੇ।
ਆ ਗਿਆ।
ਆ ਗਿਆ ਉਹ।
ਹੂੰ
ਉਹ ਤਾਂ ਆਪਾ ਹੁਣ ਸਰ ਗਾਲਾਂ ਦੇਣ ਲੱਗ ਗਿਆ, ਕਹਿੰਦਾ ਬੋਲੇ ਟੱਬਰ ਨਾਲ ਬਾਹ ਪੈ ਰਿਹਾ। ਨਾ ਮੈਂ ਬੋਲੀ ਆ।
ਓਏ ਉਹ ਤਾਂ ਬਸ ਪਹਿਲੇ ਦਿਨ ਹੀ ਐਂ ਕਰਦਾ, ਉਹ ਕਿਹੜਾ ਅੱਜ ਦਾ ਹੈਗਾ ਯਾਰ, ਕੰਮ ਨੂੰ ਕਹਦੇ ਉਹ ਪਟਮੇਲੀ ਪੈ ਜਾਂਦੀ ਹੈਗੀ। ਉਹ ਆਇਆ ਵੀ ਬਸ।
ਚੱਲ ਉਹਨੂੰ ਕਹਿ, ਨਾਲੇ ਤਾਂ ਤੇਰੇ ਬਾਪ ਨੂੰ ਕਿਸੇ ਪਾਸੇ ਲੱਗੋ ਭਾਈ ਕੰਮ ਧੰਦੇ, ਨਾਲੇ ਉਹ ਤੇਰੇ ਮਾਮੇ ਨੂੰ ਬੁਲਾ ਲੈ, ਨਾਲੇ ਲਾ ਲਈ ਤੇਰੇ ਮਾਮੇ ਨੂੰ, ਬਥੇਰਾ ਕੰਮ ਆਗਾ ਸੁੱਖ ਨਾਲ, ਤੇਰਾ ਮਾਮਾ ਕੰਮ ਬਥੇਰੇ ਕਰਦਾ।
ਆਹੋ ਬਾਈ ਮੇਰੇ ਤਾਂ ਦਿਮਾਗ ਖਾ ਲੈਂਦਾ ਉਹ, ਬਥੇਰਾ ਕੰਮ ਇਹੋ ਜਿਹਾ ਕੰਮ ਦਾ ਮਤਲਬ 400-500 ਦਿਹਾੜੀ ਨੂੰ ਦੇ ਦੂੰਗਾ, ਉਹ ਤਾਂ ਕਹਿੰਦੇ ਕੁਛ ਹੋਰ ਕਰ ਦਿੰਦਾ ਕੁਛ ਹੋਰ।
ਬੇ ਜਿਹੜਾ 4-500 ਦਿਹਾੜੀਏ ਨੂੰ ਦੇਵੇਂਗਾ, ਜਾਂਦੇ ਨੂੰ ਉਹੀ ਕੁੜਤਾ ਪਜਾਮਾ ਸਮਿਆ ਦਾਂਗੇ ਇਹਨੂੰ ਕੋਈ।
ਹਾਂ ਹਾਂ ਹੀ ਕਰੀ ਜਾਂਦਾ। ਅੱਛਾ, 1000 ਦਾ ਤਾਂ ਕੁੜਤਾ ਪਜਾਮਾ ਉਹਨੂੰ ਸਮਾਉਣਾ ਪਊਗਾ, ਐ ਨਹੀਂ ਪਤਾ 500-400 ਮੇਰੀ ਦਵਾਈ ਤੇ ਲੱਗ ਜੇ, ਮੇਰਾ ਸਿਰ ਦੁਖਣੋਂ ਨਹੀਂ ਹਟਦਾ ਜੇ ਘੰਟਾ ਉਹਦੇ ਨਾਲ ਬੋਲ ਪਾਵਾਂ।
ਹੋਰ ਆ।
ਤੂੰ ਨਾ ਬੋਲੀ ਜ਼ਰੂਰੀ ਆ।
ਹਾਂ, ਮਾਮਾ ਹੋ ਗਿਆ ਡੀਸੀ।
ਜਮੀ ਨਹੀਂ ਦੇਖਦੇ ਹੈਗੇ ਲੈ, ਜਮੀ ਦੇਖ ਕੇ ਰਾਜੀ ਨਹੀਂ ਹੈਗੇ। ਪਿਓ ਉਦੋਂ ਚੜਦਾਗਾ, ਪੁੱਤ ਉਦੋਂ ਚੜਦਾ। ਮੇਰੇ ਤਾਂ ਭਾਈਆਂ ਨੂੰ ਜਮੀ ਦੇਖ ਕੇ ਪਹਿਲਾਂ ਤਾਂ ਉਹਨੂੰ ਕੱਢ ਕੇ ਹਟੇ, ਉਹ ਤਾਂ ਤਾਂ ਕੱਢਿਆਗਾ ਆ ਭਈਆ ਰਾਣੀ ਦਾ ਮਾਰਾ ਹੈ ਵੀ ਤੇ ਭਈਆ ਰਾਣੀ ਨਾਲ ਪੰਗੇ ਲਈ ਜਾਂਦਾ ਤੀਗਾ, ਹੋਰ ਇੱਥੇ ਬੜਵਾ ਕੇ ਮਰਵਾ ਦਿੰਦਾ ਕਿਸੇ ਦਾ ਸਿਰ ਹੈ ਬੜਵਾ ਦਿੰਦਾ, ਇਹਦਾ ਕੀ ਪਤਾ ਤੀਗਾ। ਆ ਹੁਣ ਇੱਕ ਜਿਹੜਾ ਹੋਰ ਆ ਗਿਆ, ਇੱਕ ਤਾਂ ਮਾਂ ਜਾਇਆਗਾ, ਭਾਈ ਆ ਨਾ ਕੱਢਣ ਜੋਗੀਆਂ ਕਿਸੇ ਪਾਸੇ ਵੀ ਭਾਈ ਤੂੰ ਵਗ ਜਾ, ਮੋੜਨ ਜੋਗੀ ਵੀ ਨਹੀਂ। ਚਲ ਐਂ ਕਰੂੰਗੀ, ਇਹਨਾਂ ਦਾ ਕੋਈ ਪਤਾ ਨਹੀਂ ਪਿਓ ਪੁੱਤਾਂ ਦਾ ਕੀ ਕਹਿ ਦੇਣ, ਇਹਦਾ ਮੂੰਹ ਠੜੇ ਨੇ, ਜਿਹੜਾ ਕੁਛ ਮੂੰਹ ਚ ਆਉਂਦਾ ਉਹੀ ਬਕ ਦਿੰਦੇ ਨੇ। ਐਂ ਕਰੂੰਗੀ, ਬੜਿਆ ਭਲੋ ਕੇ ਉਹਨੂੰ ਕਹਿ ਦੂੰਗੀ ਭਾਈ ਤੂੰ ਜਾ, ਐਂ ਰੋਟੀ ਰੋਟੀ ਖਵਾ ਦਾਂ। ਬੇ ਉਹਨੂੰ ਕਹਿ ਦੇ ਰੋਟੀ ਖਾ ਲੂਗਾ, ਤੇਰੇ ਮਾਮੇ ਨੂੰ ਲਿਆ ਬੁਲਾ ਕੇ, ਕਿੱਥੇ ਹੈਗਾ, ਨਾਲੇ ਚਾਹ ਪੀ ਲੂਗਾ। ਆਹ ਲਫਾਫੇ ਜੇ ਇਕੱਠੇ ਕਰਕੇ ਦੀ ਮਾਂ ਖੇਤ ਜਾਣ ਨੂੰ ਫਿਰ ਕਹਿ ਦਿੰਦੇ ਨੇ ਉਹ ਨਹੀਂ ਹੈਗਾ, ਚਾਹ ਗੁੜ ਪਾਉਣ ਨੂੰ ਨਹੀਂ ਕੁਛ ਹੈਗਾ।